ਨਵਜੋਤ ਸਿੰਘ ਸਿੱਧੂ ਦੀ ਪੰਜਾਬ ਦੀ ਸਿਆਸਤ ਦੇ ਵਿੱਚ ਦੁਬਾਰਾ ਐਂਟਰੀ ਹੋਈ। ਹਾਲਾਂਕਿ ਦੁਬਾਰਾ ਦੀ ਕਹਿਣ ਦੀ ਲੋੜ ਨਹੀਂ ਸੀ, ਕਿਉਂਕਿ ਸਿਆਸਤ ਉਹਨਾਂ ਨੇ ਛੱਡੀ ਨਹੀਂ ਸੀ। ਉਹ ਕੰਮਕਾਜ ਦੇ ਸਿਲਸਿਲੇ 'ਚ ਕਮੈਂਟਰੀ ਕਰਨ ਜਿਹੜੇ ਉਹ ਜ਼ਰੂਰ ਗਏ ਸੀ, ਪਰ ਉਹ ਕਹਿ ਕੇ ਗਏ ਸੀ ਕਿ ਜਿੱਥੇ ਪਾਰਟੀ ਸੱਦੇਗੀ ਮੈਂ ਜ਼ਰੂਰ ਪਹੁੰਚੂੰ। ਔਰ ਕੱਲ ਉਹਨਾਂ ਨੇ ਆਪਣੇ ਧੜੇ ਦੀ ਕੱਲ ਮੀਟਿੰਗ ਕੀਤੀ ਹੈ ਆਪਣੇ ਘਰ ਦੇ ਵਿੱਚ। ਉੱਥੇ ਬਹੁਤ ਸਾਰੀਆਂ ਰਣਨੀਤੀਆਂ ਉਹਨਾਂ ਨੇ ਆਪਣੇ ਧੜੇ ਦੇ ਵੱਲੋਂ ਬਣਾਈਆਂ ਨੇ। ਖਾਸ ਕਰਕੇ ਉਹਨਾਂ ਨੇ ਚੋਣ ਪ੍ਰਚਾਰ ਕਰਨ ਤੋਂ ਕਿਨਾਰਾ ਕੀਤਾ ਕਿਨਾਰਾ ਕੀਤਾ ਔਰ ਕਿਹੜੀ ਸ਼ਰਤ ਤੇ ਚੋਣ ਪ੍ਰਚਾਰ ਉਹ ਕਰਨਗੇ ਉਸ ਦੇ ਬਾਰੇ ਵੀ ਗੱਲਬਾਤ, ਰਣਨੀਤੀ ਜਿਹੜੀ ਆ ਬਣਾਈ ਹੈ, ਸ਼ਰਤਾਂ ਰੱਖੀ ਹੈ, ਕੀ ਕੁਝ ਗੱਲਾਂ ਬਾਤਾਂ ਕਹਿੰਦੇ ਨੇ ਨਵਜੋਤ ਸਿੰਘ ਸਿੱਧੂ, ਕੀ ਕਿਨਾਰਾ ਕਰਕੇ ਕੀ ਕੋਰਾ ਜਵਾਬ ਦੇਗੇ, ਇਸ ਤੇ ਵੀ ਆਪਾਂ ਜਿਹੜੀ ਚਰਚਾ ਕਰਾਂਗੇ। ਉਧਰ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਲੈ ਕੇ raghav chadha, Bhagwant Maan ਤੇ ਕੇਜਰੀਵਾਲ ਤੇ ਕੁਝ ਵੱਡੇ ਅਫਸਰ ਜਿਹੜੇ ਉਹ ਫਸਦੇ ਦਿਖਾਈ ਦੇ ਰਹੇ ਆ ਔਰ ਬਹੁਤ ਵੱਡੀ ਜਿਹੜੀ ਇਹ ਸਿਆਸਤ ਦੇ ਵਿੱਚ ਇੱਕ ਅਪਡੇਟ ਹੈ। ਕੀ ਕੁਝ ਆਪਣੀ ਗੱਲਬਾਤ ਇਸ ਤੇ ਇੱਕ ਬਹੁਤ ਅਹਿਮ ਚਰਚਾ ਜਿਹੜੀ ਹੈ ਕਰਨੀ ਹੈ। ਪਿਛਲੇ ਦਿਨੀ ਕੁੰਵਰ ਵਿਜੇ ਪ੍ਰਤਾਪ ਉਹਨਾਂ ਨਸ਼ੇ ਸੰਬੰਧੀ ਇੱਕ ਗੱਲ ਕਹੀ ਸੀ ਔਰ ਮੰਤਰੀ ਧਾਲੀਵਾਲ ਦੇ ਚੋਣ ਜਲਸੇ 'ਚ ਪਿਛਲੇ ਦਿਨੀ ਜਿਹੜੀ ਗੱਲ ਕਹੀ ਸੀ, ਪਰ ਕੱਲ ਅਪਡੇਟ ਆਈ ਹੈ ਬਹੁਤ ਵੱਡੀ, ਇਸ ਤੇ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈ। ਨਾਲ ਹੀ ਨਾਲ ਚਰਚਾ ਕਰਾਂਗੇ ਕਿ Bhagwant Maan ਦੇ ਵੱਲੋਂ ਵੀ ਜਿਹੜੀ ਉਹ ਇੱਕ ਮੀਟਿੰਗ ਆਪਣੇ ਉਮੀਦਵਾਰਾਂ ਦੇ ਨਾਲ, ਆਪਣੇ ਸਾਥੀ ਮੰਤਰੀਆਂ, ਵਿਧਾਇਕਾਂ ਤੇ ਵਰਕਰਾਂ ਦੇ ਨਾਲ ਕੀਤੀ ਗਈ, ਕਿ ਕੁਝ ਉੱਥੇ ਰਣਨੀਤੀ ਹੋਈ, ਗੱਲ ਉੱਤੇ ਵੀ ਕਰਾਂਗੇ। ਉੱਧਰ ਮਾਈਨਿੰਗ ਦੇ ਮੁੱਦੇ ਦੇ ਉੱਪਰ ਪੰਜਾਬ ਸਰਕਾਰ ਨੂੰ ਜੰਮ ਕੇ ਫਟਕਾਰ ਹਾਈ ਕੋਰਟ ਨੇ ਲਾਈ ਹੈ, ਕੀ ਕੁਝ ਕਹਿੰਦਾ ਹੈ, ਸਾਰੀਆਂ ਅਹਿਮ ਖਬਰਾਂ ਤੇ ਚਰਚਾ ਕਰਾਂਗੇ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਨੇ, ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਾਹਿਬ, ਨਵਜੋਤ ਸਿੰਘ ਸਿੱਧੂ ਨੇ ਆਪਣੇ ਧੜੇ ਦੇ ਨਾਲ ਕੱਲ ਜਿਹੜੀ ਇੱਕ ਮੀਟਿੰਗ ਕੀਤੀ ਹੈ ਆਪਣੇ ਘਰ ਦੇ ਵਿੱਚ ਪਟਿਆਲਾ ਦੇ ਵਿੱਚ, ਔਰ ਉੱਥੇ ਕਹਿੰਦੇ ਇਹ ਚਰਚਾ ਹੋਈ ਹੈ ਕਿ ਭਾਈ ਨਵਜੋਤ ਸਿੰਘ ਸਿੱਧੂ ਪ੍ਰਚਾਰ ਤਾਂ ਹੀ ਕਰਨਗੇ ਜੇ ਰਾਹੁਲ ਗਾਂਧੀ ਖੁਦ ਉਹਨਾਂ ਨੂੰ ਚੋਣ ਪ੍ਰਚਾਰ ਕਰਨ ਦੇ ਲਈ ਕਹਿਣਗੇ। ਉਹ ਕਹਿੰਦੇ ਕਿ ਉਮੀਦਵਾਰਾਂ ਦੇ ਕਹਿਣ ਤੇ ਸਿੱਧਾ ਚੋਣ ਪ੍ਰਚਾਰ ਨਹੀਂ ਕਰਨ ਜਾਣਗੇ, ਕਿਉਂਕਿ ਜਦੋਂ ਪਹਿਲਾਂ ਰੈਲੀਆਂ ਕਰ ਰਹੇ ਸੀ ਉਦੋਂ ਇਹ ਸਾਰੇ ਰੌਲਾ ਪਾਉਂਦੇ ਸੀ ਕਿ ਭਾਈ ਸਿੱਧੂ ਰੈਲੀਆਂ ਕਿਉਂ ਕਰ ਰਹੇ, ਹੁਣ ਕਹਿੰਦੇ ਕਿ ਸਿੱਧੂ ਰੈਲੀਆਂ ਕਰੇ, ਇਹ ਕੀ ਚੱਕਰ ਕੀ ਆ? ਉਹ ਫਿਰ ਕਹਿੰਦੇ ਵੀ ਇਦਾਂ ਨਹੀਂ ਹੋਣਾ ਚਾਹੀਦਾ, ਜਿੱਥੇ ਹਾਈ ਕਮਾਨ ਮੈਨੂੰ ਕਹੂ ਉੱਥੇ ਮੈਂ ਜਾਊਂ, ਪਰ ਸ਼ਰਤ ਇਹ ਆ ਕਿ ਰਾਹੁਲ ਗਾਂਧੀ ਖੁਦ ਕਹਿਣ ਚੋਣ ਪ੍ਰਚਾਰ ਕਰਦੇ, ਫਿਰ ਚੋਣ ਪ੍ਰਚਾਰ ਕਰਾਂਗਾ, ਅਦਰਵਾਈਜ਼ ਕਿਸੇ ਲਈ ਨਹੀਂ ਕਰਾਂਗਾ। ਧੜਾ ਵੀ ਇਸੇ ਤਰੀਕੇ ਨਾਲ ਕਹਿ ਰਿਹਾ। ਇਹ ਵੀ ਸ਼ਰਤ ਕਹਿੰਦੇ ਰੱਖੀ ਗਈ ਹੈ ਕਿ ਜਿਹੜੇ ਸਿੱਧੂ ਧੜੇ ਦੇ ਉੱਪਰ ਜਿਹੜੀ ਕਾਰਵਾਈ ਹੋਈ ਹੈ ਉਹ ਕਾਰਵਾਈਆਂ ਜਿਹੜੀਆਂ ਉਹਨਾਂ ਲੋਕਾਂ ਦੇ ਉੱਪਰੋਂ ਵਾਪਸ ਲਈਆਂ ਜਾਣ, ਫੇਰ ਜਿਹੜਾ ਸਿੱਧੂ ਧੜਾ ਉੱਠ ਕੇ ਜਿਹੜਾ ਪਾਰਟੀ ਲਈ ਚੱਲੇਗਾ। ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ? ਬਹੁਤ ਵੱਡੀ ਅਪਡੇਟ ਹੈ, ਬਹੁਤ ਵੱਡੀ ਖਬਰ ਹੈ ਸਿਆਸਤ ਦੇ ਅੰਦਰ।
ਸੁਖਵਿੰਦਰ ਜੀ, ਜਿਸ ਦਿਨ ਦਾ ਇਲੈਕਸ਼ਨ ਦਾ ਮਾਹੌਲ ਬਣਿਆ ਪੰਜਾਬ ਦੇ ਵਿੱਚ, ਸਾਰੇ ਦੇਸ਼ ਦੇ ਅੰਦਰ, ਉਸ ਤੋਂ ਪਹਿਲਾਂ ਹੀ ਨਵਜੋਤ ਸਿੰਘ ਸਿੱਧੂ ਇੱਕ ਕਿਸਮ ਦਾ ਕਿਨਾਰਾਕਸ਼ੀ ਕਰ ਗਏ ਸੀ ਇਸ ਸਰਗਰਮ ਚੋਣ ਮੁਹਿੰਮ ਤੋਂ।
ਇਸ ਕਰਕੇ ਉਹ ਕਹਿੰਦੇ ਕਿ ਮੈਂ ਆਈ ਪੀ ਐਲ ਵਾਸਤੇ ਜਾਣਾ ਆ, ਆਈ ਪੀ ਐਲ ਮੇਰਾ ਰੁਜ਼ਗਾਰ ਆ, ਉੱਥੇ ਜਾ ਕੇ ਉਹਨਾਂ ਨੇ ਆਪਣੀ ਮੁਹਿੰਮ ਜਿਹੜੀ ਆ ਆਈ ਪੀ ਐਲ ਨੂੰ ਸਮਰਪਿਤ ਜਿਹੜੀ ਕਰ ਦਿੱਤੀ। ਹੁਣ ਤਾਜ਼ਾ ਸੂਚਨਾਵਾਂ ਇਹ ਆਉਂਦੀਆਂ ਨੇ ਕਿ ਕੱਲ੍ਹ ਉਹਨਾਂ ਵੱਲੋਂ ਬਕਾਇਦਾ ਤੌਰ ਤੇ ਇੱਕ ਮੀਟਿੰਗ ਆਪਣੇ ਧੜੇ ਦੇ ਆਗੂਆਂ ਨਾਲ ਕੀਤੀ ਜਾਂਦੀ ਹੈ ਔਰ ਉੱਥੇ ਇਹ ਚਰਚਾ ਕੀਤੀ ਜਾਂਦੀ ਹੈ ਕਿ ਹਾਂ ਭਈ ਅਸੀਂ ਉਮੀਦਵਾਰਾਂ ਦੇ ਕਹਿਣ ਤੇ ਕੋਈ ਵੀ ਮੀਟਿੰਗ ਜਿਹੜੀ ਹੈ ਜਾਂ ਰੈਲੀ ਨਹੀਂ ਕਰਨੀ, ਜਿੰਨਾ ਚਿਰ ਤੱਕ ਕਾਂਗਰਸ ਹਾਈਕਮਾਂਡ ਤੇ ਖਾਸ ਤੌਰ ਤੇ ਰਾਹੁਲ ਗਾਂਧੀ ਹੁਣੀ ਉਹਨਾਂ ਨੂੰ ਨਿੱਜੀ ਤੌਰ ਤੇ ਬੇਨਤੀ ਜਿਹੜੀ ਆ ਉਹ ਨਹੀਂ ਕਰਦੇ ਜਾਂ ਰਾਹੁਲ ਗਾਂਧੀ ਹੁਣੀ ਉਹਨਾਂ ਨੂੰ ਨਹੀਂ ਕਰਦੇ। ਹੁਣ ਅਗਰ ਵੇਖਿਆ ਜਾਵੇ ਤਾਂ ਬੀਤੇ ਦੌਰ ਦੇ ਵਿੱਚ ਹਮੇਸ਼ਾ ਨਵਜੋਤ ਸਿੱਧੂ ਕਾਂਗਰਸ ਦੇ ਵਿੱਚ ਕੇਵਲ ਦੋ ਬੰਦਿਆਂ ਦਾ ਨਾਮ ਲੈਂਦੇ ਰਹੇ ਆ, ਇੱਕ ਪਾਸੇ ਪ੍ਰਿਯੰਕਾ ਗਾਂਧੀ ਔਰ ਦੂਸਰੇ ਪਾਸੇ ਰਾਹੁਲ ਗਾਂਧੀ, ਕਿ ਮੈਂ ਇਹਨਾਂ ਦਾ ਪਾਈ ਆ। ਇਸ ਤੋਂ ਇਲਾਵਾ ਉਹਨਾਂ ਨੇ ਕਦੇ ਵੀ ਕਾਂਗਰਸ ਪਾਰਟੀ ਜਾਂ ਕਾਂਗਰਸ ਹਾਈਕਮਾਂਡ ਦੀ ਜਿਹੜੀ ਕਹਿ ਸਕਦੇ ਕਿ ਕਦੀ ਗੱਲ ਜਿਹੜੀ ਆ ਉਹਨਾਂ ਨੇ ਨਹੀਂ ਕੀਤੀ, ਹਮੇਸ਼ਾ ਆਪਣੇ ਆਪ ਨੂੰ ਸਮਰਪਣ ਭਾਵਨਾ ਜਿਹੜੀ ਆ ਇਹਨਾਂ ਦੋਵਾਂ ਆਗੂਆਂ ਨੂੰ ਦੱਸੀ ਹੈ। ਤੇ ਜੇਕਰ ਕਾਂਗਰਸ ਹਾਈਕਮਾਂਡ ਦੇ ਰੁਖ ਦੀ ਗੱਲ ਕਰੀਏ, ਬੀਤੇ ਲੰਮੇ ਸਮੇਂ ਤੋਂ ਕਾਂਗਰਸ ਹਾਈਕਮਾਂਡ ਜਿਹੜੀ ਆ ਉਹਨਾਂ ਨੇ ਵੀ ਨਵਜੋਤ ਸਿੱਧੂ ਨੂੰ ਇੱਕ ਕਿਸਮ ਦਾ ਸਾਈਡਲਾਈਨ ਕੀਤਾ ਹੋਇਆ, ਕਦੇ ਵੀ ਸਟਾਰ ਪ੍ਰਚਾਰਕਾਂ ਦੀ ਲਿਸਟ ਦੇ ਵਿੱਚ ਉਹਨਾਂ ਨੂੰ ਸ਼ਾਮਲ ਨਹੀਂ ਕੀਤਾ ਜਾਂ ਕੋਈ ਵੀ ਅਹਿਮ ਜ਼ਿੰਮੇਵਾਰੀ ਜਿਹੜੀ ਪਿਛਲੇ ਦੌਰ 'ਚ ਨਹੀਂ ਦਿੱਤੀ ਗਈ। ਅਜੇ ਕਾਂਗਰਸ ਵਿੱਚ ਅੱਜ ਪਹਿਲੇ ਚੋਣ ਦੀਆਂ ਜਿਹੜੀ ਪਹਿਲੇ ਗੇੜ ਦੀਆਂ ਚੋਣਾਂ ਹੋਣੀਆਂ ਨੇ, ਉਹਦੇ ਵਿੱਚ ਵੀ ਨਵਜੋਤ ਸਿੱਧੂ ਨੂੰ ਕੋਈ ਖਾਸ ਭੂਮਿਕਾ ਜਿਹੜੀ ਆ ਉਹ ਨਹੀਂ ਦਿੱਤੀ ਗਈ। ਹੁਣ ਸਿੱਧੂ ਸਾਹਿਬ ਗੱਲ ਇਹ ਆ, ਇਸ ਤਰੀਕੇ ਨਾਲ ਨਵਜੋਤ ਸਿੱਧੂ ਨੇ ਇਹ ਸ਼ਰਤ ਰੱਖ ਦਿੱਤੀ ਔਰ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਉਸ ਦਾ ਪਹਿਲਾਂ ਉਹਨਾਂ ਵੱਲੋਂ ਕੀਤੀਆਂ ਰੈਲੀਆਂ ਦਾ ਵਿਰੋਧ ਹੁੰਦਾ ਰਿਹਾ, ਖਾਸ ਤੌਰ ਤੇ ਰਾਜਾ ਵੜਿੰਗ ਕਰਦੇ ਰਹੇ ਨੇ ਔਰ ਈਵਨ ਕਿ ਪ੍ਰਤਾਪ ਸਿੰਘ ਬਾਜਵਾ ਵੀ ਇਹਦੇ ਸੰਬੰਧੀ ਉਹ ਵਿਚਾਰ ਚਰਚਾ ਕਰਦੇ ਰਹੇ ਨੇ। ਤਾਂ ਅਜਿਹੇ ਸੰਦਰਭ ਦੇ ਵਿੱਚ ਜਦੋਂ ਪੰਜਾਬ ਦੀ ਕਾਂਗਰਸ ਇਕਾਈ ਨਵਜੋਤ ਸਿੱਧੂ ਤੋਂ ਬਿਲਕੁਲ ਇੱਕ ਕਿਨਾਰਾ ਕਰਕੇ ਚੱਲਦੀ ਪਈ ਚੱਲਦੀ ਰਹੀ ਹੈ ਬੀਤੇ ਦੌਰ 'ਚ, ਤੇ ਨਵਜੋਤ ਸਿੱਧੂ ਵੀ ਉਹਨਾਂ ਤੋਂ ਇੱਕ ਕਿਨਾਰਾ ਕਰਕੇ ਚੱਲਦੇ ਰਹੇ ਆ। ਮੈਨੂੰ ਨਹੀਂ ਲੱਗਦਾ ਕਿ ਕਾਂਗਰਸ ਹਾਈ ਕਮਾਂਡ ਜਿਹੜੀ ਆ ਨਵਜੋਤ ਸਿੱਧੂ ਦੇ ਇਸ ਪ੍ਰਸੰਗ ਦੇ ਵਿੱਚ ਉਸ ਨੂੰ ਕਹਿ ਕੇ ਕਿ ਹਾਂ ਵੀ ਤੁਸੀਂ ਸਾਡੇ ਵਾਸਤੇ ਸਟਾਰ ਪ੍ਰਚਾਰਕ ਦਾ ਪੰਜਾਬ 'ਚ ਕੰਮ ਕਰੋ ਕਰੋ ਤਾਂ ਨਵਜੋਤ ਸਿੱਧੂ ਤਿਆਰ ਹੋ ਜਾਣਗੇ। ਨਵਜੋਤ ਸਿੱਧੂ ਨੇ ਜਿਹੜੀ ਸ਼ਰਤ ਰੱਖੀ ਆ ਉਹ ਇਹ ਆ, ਪਰ ਸਿੱਧੂ ਸਾਹਿਬ ਦੂਸਰੇ ਬੰਨੇ ਗੱਲ ਇਹ ਆ ਕਿ ਜਿਹੜੀ ਪੰਜਾਬ ਦੀ ਕਾਂਗਰਸ ਆਈ ਆ ਉਹ ਕਦੇ ਨਹੀਂ ਚਾਹੇਗੀ ਕਿ ਨਵਜੋਤ ਸਿੱਧੂ ਇਸ ਮਾਹੌਲ ਦੇ ਵਿੱਚ ਉਹਨਾਂ ਦੇ ਨਾਲ ਚੱਲੇ ਜਿਸ ਤਰੀਕੇ ਨਾਲ ਬੀਤੇ ਦੌਰ 'ਚ ਉਹਨਾਂ ਵੱਲੋਂ ਇਹ ਗੱਲਾਂ ਜਿਹੜੀਆਂ ਚੱਲਦੀਆਂ ਰਹੀਆਂ ਨੇ। ਇਹ ਜੋ ਕੁਝ ਕੀਤਾ ਗਿਆ, ਕੱਲ੍ਹ ਦੀ ਮੀਟਿੰਗ ਜਿਹੜੀ ਕੀਤੀ ਗਈ ਔਰ ਜਿਸ ਤਰੀਕੇ ਨਾਲ ਮੀਟਿੰਗ ਦੇ ਵਿੱਚ ਉਹਨਾਂ ਦੇ ਆਗੂਆਂ ਨੇ ਇਹ ਗੱਲ ਕਹੀ ਕਿ ਜਦੋਂ ਅਸੀਂ ਰੈਲੀਆਂ ਕਰਦੇ ਸਾਂ ਤਾਂ ਸਾਡੀਆਂ ਰੈਲੀਆਂ ਤੇ ਇਤਰਾਜ਼ ਹੁੰਦਾ ਸੀ ਤੇ ਅਸੀਂ ਹੁਣ ਕੋਈ ਰੈਲੀ ਜਿਹੜੀ ਆ ਉਹ ਨਹੀਂ ਕਰਨੀ। ਸਾਫ਼ ਤੌਰ ਤੇ ਨਵਜੋਤ ਸਿੱਧੂ ਨੇ ਇੱਕ ਸੰਕੇਤ ਇਹ ਦਿੱਤਾ ਕਿ ਹਾਂ ਵੀ ਜੇਕਰ ਕਾਂਗਰਸ ਹਾਈ ਕਮਾਨ ਨੂੰ ਤੇ ਖਾਸ ਕਰਕੇ ਰਾਹੁਲ ਗਾਂਧੀ ਨੂੰ ਮੇਰੀ ਲੋੜ ਆ ਤਾਂ ਉਹ ਮੈਨੂੰ ਦੱਸਦੇ, ਆਪਾਂ ਚੱਲ ਪਵਾਂਗੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰ ਸਕਾਂਗੇ। ਪਰ ਇਸ ਵੇਲੇ ਜਿਸ ਤਰੀਕੇ ਨਾਲ ਰਾਹੁਲ ਗਾਂਧੀ ਦੀ ਸਿਆਸਤ ਆ ਔਰ ਖਾਸ ਤੌਰ ਤੇ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਰਾਜਾ ਵੜਿੰਗ ਜਾਂ ਪ੍ਰਤਾਪ ਸਿੰਘ ਬਾਜਵਾ ਇਹ ਸਾਰੀ ਚੋਣ ਮੁਹਿੰਮ ਨੂੰ ਚਲਾ ਰਹੇ ਆ, ਮੇਰਾ ਨਹੀਂ ਖਿਆਲ ਕਿ ਇਹੋ ਜਿਹਾ ਕੁਝ ਹੋਵੇ ਜਿਹੋ ਜਿਹਾ ਨਵਜੋਤ ਸਿੱਧੂ ਨੇ ਕੱਲ੍ਹ ਕਿਹਾ ਆ ਜਾਂ ਕਾਂਗਰਸ ਹਾਈ ਕਮਾਨ ਉਹਨਾਂ ਦੀਆਂ ਸ਼ਰਤਾਂ ਨੂੰ ਮੰਨ ਕੇ ਉਹਨਾਂ ਨੂੰ ਬੇਨਤੀ ਕਰੇ, ਕਿਉਂਕਿ ਜੇਕਰ ਇਹੋ ਹੀ ਕੁਝ ਹੋਣਾ ਹੁੰਦਾ ਤਾਂ ਸੁਖਵਿੰਦਰ ਜੀ ਬੀਤੇ ਦੌਰ 'ਚ ਕਾਂਗਰਸ ਹਾਈ ਕਮਾਨ ਨੇ ਬਹੁਤ ਵਾਰੀ ਇਸ ਤਰੀਕੇ ਨਾਲ ਕੀਤਾ ਜਦੋਂ ਨਵਜੋਤ ਸਿੱਧੂ ਨੂੰ ਬਿਲਕੁਲ ਸਾਈਡਲਾਈਨ ਕੀਤਾ ਔਰ ਹਮੇਸ਼ਾ ਕਾਂਗਰਸ ਦੇ ਮੌਜੂਦਾ ਪ੍ਰਧਾਨ ਦੀ ਜਿਹੜੀ ਆ ਉਹ ਗੱਲ ਮੰਨਦੇ ਰਹੇ ਆ। ਔਰ ਜਿਸ ਤਰੀਕੇ ਨਾਲ ਜਦੋਂ ਰੈਲੀਆਂ ਹੋਈਆਂ।
ਮੈਨੂੰ ਯਾਦ ਆ ਅਣਖੀ ਸਾਹਿਬ, ਮੈਨੂੰ ਯਾਦ ਹੈ ਕਿ ਕੋਈ ਟਾਈਮ ਇਹੋ ਜਿਹਾ ਸੀ ਕਿ ਨਵਜੋਤ ਸਿੰਘ ਸਿੱਧੂ ਨੂੰ ਕਾਂਗਰਸ ਪਾਰਟੀ ਜਿਹੜੀ ਆ ਉਹ ਇੱਕ ਪਰਸਨਲ ਜਹਾਜ਼ ਦੇ ਕੇ ਪੂਰੇ ਦੇਸ਼ ਦੇ ਵਿੱਚ ਪ੍ਰਚਾਰ ਕਰਾਉਂਦੀ ਸੀ, ਤੇ ਅੱਜ ਪੰਜਾਬ ਦੇ ਵਿੱਚ ਵੀ ਪ੍ਰਚਾਰ ਕਰਨ ਦੇ ਲਈ ਨਵਜੋਤ ਸਿੰਘ ਸਿੱਧੂ ਨੂੰ ਸ਼ਰਤ ਰੱਖਣੀ ਪੈ ਰਹੀ ਹੈ ਕਿ ਰਾਹੁਲ ਗਾਂਧੀ ਕਹੇ ਫਿਰ ਮੈਂ ਜਿਹੜਾ ਪ੍ਰਚਾਰ ਕਰਾਂ। ਇਹ ਦਿਨ ਕਿੱਥੋਂ ਤੋਂ ਕਿੱਥੇ ਆ ਗਏ? ਇਹ ਪੰਜਾਬ ਦੇ ਵਿੱਚ ਵੀ ਇਹ ਪ੍ਰਚਾਰ ਕਹਿੰਦੇ ਤਾਂ ਕਰਾਂਗੇ ਜੇ ਰਾਹੁਲ ਕਹਿਣਗੇ, ਕਿਤੇ ਪੂਰੇ ਦੇਸ਼ ਦੇ ਵਿੱਚ ਪ੍ਰਚਾਰ ਕਹਿ ਕੇ ਪਰਸਨਲ ਜਹਾਜ਼ ਦੇ ਕੇ ਕਰਾਇਆ ਜਾਂਦਾ ਸੀ।
ਸੁਖਵਿੰਦਰ ਜੀ, ਇਹੋ ਤਾਂ ਦਿਨਾਂ ਦੀ ਖੇਡ ਆ, ਇਹੋ ਤਾਂ ਰਾਜਨੀਤੀ ਦੀ ਖੇਡ ਆ ਕਿ ਜਦੋਂ ਤੁਸੀਂ ਆਪਣੀ ਸਵੈ ਦੀ ਹੋਂਦ ਕੇਵਲ ਤੇ ਕੇਵਲ ਇਕੱਲੇ ਬਣ ਕੇ ਨਿੱਤਰਨ ਦੀ ਕੋਸ਼ਿਸ਼ ਕਰੋਗੇ, ਫਿਰ ਅਜਿਹੀਆਂ ਸਥਿਤੀਆਂ ਦਾ ਫਿਰ ਪੈਦਾ ਹੋ ਜਿਹੜੀਆਂ ਹੋਣਗੀਆਂ ਹੋਣਗੀਆਂ। ਨਵਜੋਤ ਸਿੱਧੂ ਬਿਲਕੁਲ ਇੱਕ ਪੰਜਾਬ ਦੀ ਸਿਆਸਤ ਦੇ ਵਿੱਚ ਇਮਾਨਦਾਰ ਚਿਹਰਾ ਹਨ, ਮੰਨਿਆ ਜਾਂਦਾ ਕਿ ਇਮਾਨਦਾਰ, ਉਹਨਾਂ ਤੇ ਇੱਕ ਪੈਸੇ ਦਾ ਦਾਗ ਨਹੀਂ ਆ, ਪਰ ਸ਼ਾਇਦ ਉਹ ਟੀਮ ਨੂੰ ਨਾਲ ਲਾ ਕੇ ਨਹੀਂ ਚੱਲ ਸਕਦੇ। ਇਸ ਗੱਲ ਨੂੰ ਜਿਹੜੀ ਆ ਮਹਿਸੂਸ ਕਾਂਗਰਸ ਦੀ ਹਾਈਕਮਾਨ ਨੇ ਵੀ ਕੀਤਾ, ਪੰਜਾਬ ਦੀ ਕਾਂਗਰਸ ਇਕਾਈ ਨੇ ਵੀ ਕੀਤਾ। ਤਾਂ ਸ਼ਾਇਦ ਇਹੋ ਹੀ ਕਾਰਨ ਆ ਕਿ ਇੱਕ ਸਮਾਂ ਇਸ ਤਰ੍ਹਾਂ ਆਇਆ ਕਿ ਨਵਜੋਤ ਸਿੱਧੂ ਘਰ ਬੈਠ ਗਏ ਤੇ ਇਸ ਤਰ੍ਹਾਂ ਲੱਗਦਾ ਸੀ ਕਿ ਜਿਵੇਂ ਸਰਮ ਸਰਗਰਮ ਰਿਹਾ ਸਿਆਸਤ ਉਹ ਅਲੱਗ ਥਲੱਗ ਪੈ ਗਈ ਆ। ਹੁਣ ਵੀ ਤੁਸੀਂ ਦੇਖ ਲਓ ਕਿ ਜਦੋਂ ਦੇ ਉਹ ਆਈ ਪੀ ਐਲ ਮੈਚਾਂ ਦੇ ਵਿੱਚ ਕਮੈਂਟਰੀ ਕਰਨ ਗਏ ਆ, ਮੇਰਾ ਨਹੀਂ ਖਿਆਲ ਕਿਸੇ ਵੀ ਨੇਤਾ ਨੇ, ਕਿਸੇ ਵੀ ਲੀਡਰ ਨੇ, congress high command ਜਾਂ ਪੰਜਾਬ ਇਕਾਈ ਨੇ ਨਵਜੋਤ ਸਿੱਧੂ ਦਾ ਨਾਮ ਹੀ ਲਿਆ ਹੋਵੇ ਕਿ ਹਾਂ ਵੀ ਉਹਨੂੰ ਬੁਲਾਓ। ਤਾਂ ਦੂਜੇ ਪਾਸੇ ਜਿਸ ਤਰੀਕੇ ਨਾਲ ਹੁਣ ਫਿਰ ਨਜ਼ਰਅੰਦਾਜ਼ਗੀ ਉਹਨਾਂ ਨੇ ਆਪਣੇ ਆਪ ਨੂੰ ਮਹਿਸੂਸ ਕੀਤੀ ਆ, ਤਾਂ ਫਿਰ ਵੀ ਪੰਜਾਬ ਦੀ ਸਿਆਸਤ ਦੇ ਵਿੱਚ ਆਪਣਾ ਹਸਤਾਖਰ ਜਾਂ ਆਪਣੀ ਹਾਜ਼ਰੀ ਲਵਾਉਣ ਵਾਸਤੇ ਇੱਕ ਮੀਟਿੰਗ ਕਰਕੇ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਹੈ ਕਿ ਹਾਂ ਭਾਈ, ਜੇ ਸਾਨੂੰ ਬੁਲਾਉਣਗੇ, ਜੇ ਰਾਹੁਲ ਗਾਂਧੀ ਸੱਦੇ ਤਾਂ ਫਿਰ ਮੈਂ ਚੱਲ ਜਾਵਾਂਗਾ। ਤੇ ਜੇ ਸਿੱਧੂ ਸਾਹਿਬ ਰਾਹੁਲ ਗਾਂਧੀ ਨੇ ਸੱਦਣਾ ਹੁੰਦਾ, ਜੇ ਰਾਹੁਲ ਗਾਂਧੀ ਨੇ ਬੇਨਤੀ ਕਰਨੀ ਹੁੰਦੀ, ਤਾਂ ਸ਼ਾਇਦ ਫਿਰ ਇਸ ਚੋਣ ਮੁਹਿੰਮ ਤੋਂ ਪਹਿਲਾਂ ਹੀ ਉਹਨਾਂ ਨੂੰ ਕਰ ਦਿੱਤਾ ਜਾਂਦਾ ਕਿ ਹੁਣ ਤਾਂ ਇੱਕ ਗੇੜ ਦੀਆਂ ਚੋਣਾਂ ਵੀ ਜਿਹੜੀਆਂ ਪੈ ਚੁੱਕੀਆਂ ਨੇ। ਜਿਹੜੀ ਤੁਸੀਂ ਗੱਲ ਕੀਤੀ ਕਿ ਪਹਿਲਾਂ ਸਮੁੱਚੇ ਦੇਸ਼ ਦੇ ਵਿੱਚ ਨਵਜੋਤ ਸਿੱਧੂ ਦੀ ਮੰਗ ਹੁੰਦੀ ਸੀ, ਤਾਂ ਹੁਣ ਨਵਜੋਤ ਸਿੱਧੂ ਪੰਜਾਬ ਦੇ ਵਿੱਚ ਵੀ ਪ੍ਰਚਾਰ ਕਰਨ ਵਾਸਤੇ ਖੁਦ ਹੀ ਇਹ ਕਹਿ ਰਹੇ ਕਿ ਮੈਨੂੰ ਇਹ ਬੇਨਤੀ ਜਿਹੜੀ ਆ ਰਾਹੁਲ ਗਾਂਧੀ ਕਰੇ ਤੇ ਫਿਰ ਮੈਂ ਕੰਮ ਕਰਾਂਗਾ। ਸਿੱਧੂ ਸਾਹਿਬ, ਇਹ ਰਾਹੁਲ ਨਵਜੋਤ ਸਿੱਧੂ ਦੀ ਇਹ ਮੀਟਿੰਗ ਜਾਂ ਇਹ ਜਿਹੜੀ ਸ਼ਰਤ ਆ ਕੇਵਲ ਤੇ ਕੇਵਲ ਪੰਜਾਬ ਦੀ ਸਿਆਸਤ ਵਿੱਚ ਆਪਣੀ ਹਾਜ਼ਰੀ ਲਵਾਉਣ ਦੇ ਮਨੋਰਥ ਨਾਲ ਕੀਤੀ ਗਈ ਹੈ, ਕਿਉਂਕਿ ਬੀਤੇ ਕਾਫੀ ਦਿਨਾਂ ਤੋਂ ਨਵਜੋਤ ਸਿੱਧੂ ਦਾ ਨਾਮ ਜਿਹੜਾ ਕਿਸੇ ਵੀ ਅਖਬਾਰ 'ਚ, ਕਿਸੇ ਵੀ ਨਿਊਜ਼ ਚੈਨਲ ਤੇ ਨਹੀਂ ਆ ਰਿਹਾ। ਤਾਂ ਸ਼ਾਇਦ ਇਸੇ ਹੀ ਕਾਰਨ ਠੀਕ ਆ, ਜਿਸ ਤਰ੍ਹਾਂ ਨਵਜੋਤ ਸਿੱਧੂ ਵੱਲੋਂ ਕਿਹਾ ਜਾਂਦਾ ਕਿ ਉਹ ਕੇਵਲ ਅਜਿਹੇ ਨੇਤਾ ਨੇ ਜਿਹੜੇ ਸਟੇਜ ਤੇ ਜਾ ਕੇ ਕੰਮ ਕਰਦੇ ਤੇ ਆਪਣੀ ਹਾਜ਼ਰੀ ਲਵਾਉਂਦੇ ਨੇ, ਭੀੜ ਇਕੱਠੀ ਜੇਕਰ ਉਹਨਾਂ ਨੇ ਆਪਣੇ ਪੱਧਰ ਤੇ ਕਰਨੀ ਹੋਵੇ ਤਾਂ ਸ਼ਾਇਦ ਉਹ ਨਹੀਂ ਕਰ ਸਕਦੇ। ਤਾਂ ਸ਼ਾਇਦ ਇਹੋ ਹੀ ਕਾਰਨ ਆ ਕਿ ਜਿਸ ਤਰੀਕੇ ਨਾਲ ਹੁਣ ਕਾਫੀ ਦਿਨਾਂ ਤੋਂ ਉਹ ਗੈਰ ਹਾਜ਼ਰ ਸੀ ਪੰਜਾਬ ਦੀ ਸਰਗਰਮ ਸਿਆਸਤ ਦੇ ਉਸ ਪੰਨੇ ਤੋਂ, ਤਾਂ ਆਪਣੀ ਹਾਜ਼ਰੀ ਲਵਾਉਣ ਵਾਸਤੇ ਉਹਨਾਂ ਨੇ ਇਹ ਮੀਟਿੰਗ ਕੀਤੀ ਆ, ਉਹਨਾਂ ਦੇ ਧੜੇ ਦੇ ਆਗੂ ਨੇ ਕੀਤੀ ਆ। ਹੁਣ ਵੇਖਦੇ ਆ ਕਿ ਇਹ ਜਿਹੜੀ ਗੇਂਦ ਆ ਦੀ ਡੀ ਚ ਹੁਣ ਰਾਹੁਲ ਗਾਂਧੀ ਇਸ ਸੰਬੰਧੀ ਕੀ ਸੋਚਦੇ ਆ। ਪਰ ਮੈਨੂੰ ਲੱਗਦਾ congress high command ਕਿਸੇ ਵੀ ਸੂਰਤ ਵਿੱਚ, ਜਦੋਂ ਇਸ ਵੇਲੇ ਪੰਜਾਬ ਦੇ ਵਿੱਚ ਕਾਂਗਰਸ ਦੀ ਸਥਿਤੀ ਜਿਹੜੀ ਆ ਮਜ਼ਬੂਤ ਹੋ ਰਹੀ ਆ, ਤੇ ਉਹ ਧੜੇਬਾਜ਼ੀ ਤੇ ਇਹਦੇ ਨਾਲ ਨਾਲ ਧੜੇਬਾਜ਼ੀ ਵੀ ਆ, ਤੇ ਉਸੇ ਤਰੀਕੇ ਨਾਲ ਰਾਹੁਲ ਗਾਂਧੀ ਰਾਹੁਲ ਗਾਂਧੀ ਨਵਜੋਤ ਸਿੱਧੂ ਨੂੰ ਭੇਜ ਕੇ ਹੋਰ ਧੜੇਬਾਜ਼ੀ ਨਾ ਪੈਦਾ ਕਰਵਾ ਦੇਵੇ ਤੇ ਜਿਸ ਤਰ੍ਹਾਂ ਕਾਂਗਰਸ ਦਾ ਨੁਕਸਾਨ ਹੋਵੇ। ਮੈਨੂੰ ਨਹੀਂ ਲੱਗਦਾ ਕਿ ਰਾਹੁਲ ਗਾਂਧੀ ਹੁਣੀ ਕੋਈ ਇਹੋ ਜਿਹੀ ਜਿਹੜੀ ਅਰਜ਼ ਆ ਜਾਂ ਬੇਨਤੀ ਆ ਨਵਜੋਤ ਸਿੱਧੂ ਨੂੰ ਕਰਨਗੇ। ਬਾਕੀ ਦੇਖੋ ਅਗਲੇ ਦਿਨਾਂ 'ਚ ਕੀ ਹੁੰਦਾ। ਜੀ
ਚਲੋ, ਉਧਰ ਦੂਜੇ ਪਾਸੇ ਜੇ ਆਪਾਂ ਗੱਲ ਕਰ ਲਈਏ, ਗੱਲ ਇਹ ਵੀ ਹੁੰਦੀ ਹੈ ਕਿ ਕੁਝ ਆਪਣੇ ਪਰਸਨਲ ਦੋਸਤ, ਸੱਜਣ, ਮਿੱਤਰ ਵੀ ਹੁੰਦੇ ਆ ਜਿਨ੍ਹਾਂ ਕਰਕੇ ਤੁਸੀਂ ਜਾਂਦੇ ਹੋ। ਇੱਥੇ ਅਸੀਂ ਦੇਖਦੇ ਰਹੇ ਹਾਂ ਕਿ ਸੁਖਪਾਲ ਸਿੰਘ ਖਹਿਰਾ ਬਾਈ ਦੀਆਂ ਚੋਣਾਂ ਦੇ ਵਿੱਚ ਆਪਣੀ ਕੰਸਟੀਚੁਐਂਸੀ ਛੱਡ ਕੇ ਦੂਜਿਆਂ ਦੇ ਲਈ ਵੀ ਚੋਣ ਪ੍ਰਚਾਰ, ਚਾਹੇ ਉਹ ਗੋਲਡੀ ਵਾਸਤੇ ਹੋਵੇ Bhagwant Maan ਦੇ ਖਿਲਾਫ, ਚਾਹੇ ਨਵਤੇਜ ਸਿੰਘ ਚੀਮਾ ਦੇ ਹੱਕ ਦੇ ਵਿੱਚ ਹੋਵੇ, ਜਾਂ ਬਹੁਤ ਸਾਰੀਆਂ ਗੱਲਾਂ। ਜਦੋਂ ਤੁਸੀਂ ਇਹ ਗੱਲਾਂ ਕਰਦੇ ਹੋ ਕਿ ਭਾਈ ਤੁਹਾਡੇ ਆਪਣੇ ਪਰਸਨਲ ਰਿਸ਼ਤੇ ਵੀ ਹੁੰਦੇ ਆ, ਹੁਣ ਨਵਜੋਤ ਸਿੰਘ ਸਿੱਧੂ ਜਿਸ ਤਰੀਕੇ ਨਾਲ ਕਹਿੰਦੇ ਕਿ ਰਾਹੁਲ ਕਹਿਣਗੇ ਮੈਂ ਫੇਰ ਹੀ ਜਾਊਂਗਾ, ਕੋਈ ਪਰਸਨਲ ਰਿਸ਼ਤਾ ਵੀ ਕੋਈ ਹੈ ਨਹੀਂਗਾ ਜਿਹਦੇ ਕਰਕੇ ਨਵਜੋਤ ਸਿੰਘ ਸਿੱਧੂ ਕਿਸੇ ਲਈ ਆਪ ਵੀ ਚਲੇ ਜਾਣ? ਇਹ ਵੀ ਤਾਂ ਗੱਲਾਂ ਹੁੰਦੀਆਂ। ਜੇ ਹੁਣ ਤੁਸੀਂ ਪੰਜਾਬ ਬਚਾਉਣ ਦੀ ਗੱਲ ਕਰਨੀ ਹੈ ਤਾਂ ਪੰਜਾਬ ਬਚਾਉਣ ਦੀ ਜਿਹੜੀ ਗੱਲ ਜਾ ਕੇ ਤੁਸੀਂ ਕਰੋ ਨਾ ਮੈਦਾਨ ਦੇ ਅੰਦਰ, ਚੋਣ ਮੈਦਾਨ ਦੇ ਅੰਦਰ ਤੇ ਜਾ ਕੇ ਤੁਸੀਂ ਗੱਲ ਕਰੋ ਨਾ ਸੰਵਿਧਾਨ ਬਚਾਉਣ ਦੀ ਲੋਕਾਂ ਦੇ ਅੰਦਰ।
ਸੁਖਵਿੰਦਰ ਜੀ, ਮੈਂ ਤਾਂ ਤੁਹਾਨੂੰ
ਹੁਣ ਇਹ ਵੀ ਰਾਹੁਲ ਗਾਂਧੀ ਤੁਹਾਨੂੰ ਕਹੇ, ਜੇ ਤੁਸੀਂ ਵਾਕਈ ਪੰਜਾਬ ਦੇ ਨਾਲ ਖੜਨਾ ਤਾਂ ਫਿਰ ਰਾਹੁਲ ਗਾਂਧੀ ਕਹੇ ਨਾ ਕਹੇ, ਜਾਂ ਫਿਰ ਤੁਸੀਂ ਜਿਹੜਾ ਆਪਣਾ ਕੋਈ ਵੱਖਰਾ ਵੀ ਬਣਾ ਸਕਦੇ ਹੋ।
ਜੀ ਦੇਖੋ ਸੁਖਵਿੰਦਰ ਜੀ, ਬੜਾ ਵਧੀਆ ਤੁਸੀਂ ਨੁਕਤਾ ਜਿਹੜਾ ਉਠਾਇਆ। ਨਵਜੋਤ ਸਿੱਧੂ ਕੇਵਲ ਤੇ ਕੇਵਲ ਉਸ ਸਮੇਂ ਪੰਜਾਬ ਦੀ ਸਿਆਸਤ ਦੇ ਉੱਤੇ ਆਪਣੀ ਹਾਜ਼ਰੀ ਲਵਾਉਂਦੇ ਆ ਕਿ ਜਦੋਂ ਕੁਝ ਵੀ ਮਾਹੌਲ ਜਿਹੜਾ ਚੋਣਾਂ ਵਾਲਾ ਨਹੀਂ ਹੁੰਦਾ, ਜਾਂ ਅਸੀਂ ਕਹਿ ਸਕਦੇ ਕਿ ਜਦੋਂ ਉਹਨਾਂ ਨੇ ਆਪਣੀ ਆਪਣੀ ਸਥਿਤੀ ਨੂੰ ਦਰਸਾਉਣਾ, ਤਾਂ ਉਸ ਸਥਿਤੀ।
ਥੋੜੀ ਆਵਾਜ਼ ਅਣਖੀ ਸਾਹਿਬ ਦੀ ਜ਼ਰੂਰ ਕੱਟ ਰਹੀ ਹੈ। ਮੈਂ ਅਣਖੀ ਸਾਹਿਬ ਨੂੰ ਕਹਾਂਗਾ ਥੋੜੀ ਆਵਾਜ਼ ਜੇ ਨੈਟਵਰਕ ਦੇ ਵਿੱਚ ਆਉਣ ਤਾਂ ਫਿਰ ਅਸੀਂ ਉਹੀ ਗੱਲ ਕਰ ਰਹੇ ਹਾਂ ਨਵਜੋਤ ਸਿੰਘ ਸਿੱਧੂ ਹੁਣਾਂ ਦੀ ਕਿ ਕੁਝ ਪਰਸਨਲ ਰਿਸ਼ਤੇ ਵੀ ਜਿਹੜੇ ਹੁੰਦੇ ਆ, ਜਿਹੜੇ ਰਿਸ਼ਤਿਆਂ ਦੇ ਕਰਕੇ ਤੁਸੀਂ ਜਿਹੜਾ ਉਹ ਜੁੜਦੇ ਹੋ ਔਰ ਕੁਝ ਆਪਣੇ ਸੱਜਣਾ ਮਿੱਤਰਾਂ ਦੇ ਲਈ ਪ੍ਰਚਾਰ ਕਰਨ ਜਾਂਦੇ ਹੋ ਔਰ ਬਾਅਦ ਤੱਕ ਜਿਹੜੀ ਉਹ ਲਾਉਂਦੇ ਹੋ, ਤੇ ਇਸ ਵਾਲੇ ਪਾਸੇ ਨਵਜੋਤ ਸਿੰਘ ਸਿੱਧੂ ਤੁਰਨਗੇ ਜਾਂ ਨਹੀਂ ਤੁਰਨਗੇ, ਇਹ ਗੱਲ ਜਿਹੜੀ ਆ ਦੇਖਣ ਵਾਲੀ ਆ। ਮੈਂ ਫਿਰ ਗੱਲ ਕਰੂੰਗਾ ਕਿ ਆਪਾਂ ਦੇਖਿਆ ਕਿ ਬਾਈ ਦੀਆਂ ਚੋਣਾਂ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਆਪਣੀ ਕੰਸਟੀਚੁਐਂਸੀ ਤੇ ਚੋਣ ਪ੍ਰਚਾਰ ਕਰ ਹੀ ਰਹੇ ਸੀਗੇ, ਤੇ ਫਿਰ ਗੋਲਡੀ ਵਾਸਤੇ ਵੀ ਕੀਤਾ, ਨਵਤੇਜ ਚੀਮਾ ਵਾਸਤੇ ਵੀ ਕੀਤਾ, ਹੋਰਾਂ ਲੋਕਾਂ ਵਾਸਤੇ ਵੀ ਕੀਤਾ। ਉਹਨਾਂ ਦੇ ਪਰਸਨਲ ਰਿਲੇਸ਼ਨ ਸੀਗੇ। ਆਪਣੀ ਕੰਸਟੀਚੁਐਂਸੀ ਛੱਡ ਕੇ ਦੂਜਿਆਂ ਦੀਆਂ ਕੰਸਟੀਚੁਐਂਸੀ ਦੇ ਵਿੱਚ ਜਾ ਕੇ ਮਦਦ ਕਰਨੀ ਉਹਨਾਂ ਦੇ ਪਰਸਨਲ ਰਿਲੇਸ਼ਨ ਸੀ। ਨਵਜੋਤ ਸਿੰਘ ਸਿੱਧੂ ਕਹਿੰਦੇ ਮੈਂ ਪ੍ਰਚਾਰ ਹੀ ਤਾਂ ਕਰਨਾ ਜੇ ਰਾਹੁਲ ਗਾਂਧੀ ਮੈਨੂੰ ਕਹੂਗਾ, ਫੇਰ ਪ੍ਰਚਾਰ ਜਿਹੜਾ ਉਹ ਕਰੂੰਗਾ। ਤਾਂ ਫਿਰ ਪਰਸਨਲ ਰਿਸ਼ਤੇ ਕਿੱਥੇ ਚਲੇ ਗਏ, ਪਰਸਨਲ ਜਿਹੜੀਆਂ ਦੋਸਤੀਆਂ ਉਹ ਕਿੱਥੇ ਚਲੀਆਂ ਗਈਆਂ? ਜੇ ਰਾਹੁਲ ਕਹੂਗਾ ਤਾਂ ਹੀ ਤੁਸੀਂ ਪ੍ਰਚਾਰ ਕਰਨ ਜਾਓਗੇ, ਤਾਂ ਹੀ ਤੁਸੀਂ ਪੰਜਾਬ ਬਚਾਉਣ ਦੀ ਗੱਲ ਕਰੋਗੇ, ਤਾਂ ਹੀ ਤੁਸੀਂ ਸੰਵਿਧਾਨ ਬਚਾਉਣ ਦੀ ਗੱਲ ਕਰੋਗੇ, ਤੇ ਪੰਜਾਬ ਦੇ ਲੋਕਾਂ ਦੇ ਵਿੱਚ ਤੁਸੀਂ ਤਾਂ ਜਾਓਗੇ ਜੇ ਤੁਹਾਨੂੰ ਰਾਹੁਲ ਗਾਂਧੀ ਕਹੂਗਾ, ਤਾਂ ਫਿਰ ਪੰਜਾਬ ਦੇ ਲੋਕ ਸਿੱਧੂ ਦੀ ਇਸ ਗੱਲ ਨੂੰ ਲੈਣਗੇ ਕਿਵੇਂ?
ਜੀ ਸੁਖਵਿੰਦਰ ਜੀ, ਪ੍ਰਸ਼ਨ ਇਹ ਆ ਕਿ ਰਾਹੁਲ ਗਾਂਧੀ ਜਿਹੜੀ ਨਵਜੋਤ ਸਿੰਘ ਸਿੱਧੂ ਨੇ ਜਿਹੜੀ ਸ਼ਰਤ ਰੱਖੀ ਆ, ਉਹਨੇ ਆਪਣੇ ਪੱਧਰ ਤੇ ਰੱਖੀ ਹੈ। ਜਿਹੜੇ ਤਰੀਕੇ ਨਾਲ ਤੁਸੀਂ ਸੁਖਪਾਲ ਸਿੰਘ ਖਹਿਰੇ ਦੀ ਗੱਲ ਕਰੋਗੇ, ਸੁਖਪਾਲ ਸਿੰਘ ਖਹਿਰੇ ਨੇ ਜਿਸ ਤਰੀਕੇ ਨਾਲ ਆਪਣੇ ਹਲਕੇ ਤੋਂ ਬਾਹਰ ਜਾ ਕੇ ਆਪਣੀ ਯਾਰੀ ਦੋਸਤੀਆਂ ਪਕਾਈਆਂ, ਉਮੀਦਵਾਰਾਂ ਦੇ ਹੱਕ 'ਚ ਪ੍ਰਚਾਰ ਕੀਤਾ। ਤੁਸੀਂ ਨਵਜੋਤ ਸਿੱਧੂ ਦੇ ਪ੍ਰਸੰਗ ਦੇ ਵਿੱਚ ਅਗਰ ਦੇਖੋ ਤਾਂ ਜਦੋਂ ਦੀ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਖਤਮ ਹੋਈ ਹੈ, Bhagwant Maan ਦੀ ਸਰਕਾਰ ਬਣੀ ਆ, ਉਦੋਂ ਤੋਂ ਲੈ ਕੇ ਹੁਣ ਤੱਕ ਨਵਜੋਤ ਸਿੱਧੂ ਜਿਹੜੇ ਸਰਗਰਮ ਨੇਤਾ ਨੇ ਕਿੰਨਿਆਂ ਕੁ ਨੂੰ ਨਾਲ ਲੈ ਕੇ ਤੁਰੇ ਨੇ? ਮੇਰਾ ਨਹੀਂ ਖਿਆਲ ਕਿਸੇ ਨੂੰ ਲੈ ਕੇ ਤੁਰੇ। ਕੇਵਲ ਤੇ ਕੇਵਲ ਉਹਨਾਂ ਆਗੂਆਂ ਜਾਂ ਉਹਨਾਂ ਨੇਤਾਵਾਂ ਨੂੰ ਲੈ ਕੇ ਇੱਕ ਧੜਾ ਬਣਾਉਣ ਦੀ ਕੋਸ਼ਿਸ਼ ਕੀਤੀ ਜਿਹੜੇ ਬੀਤੇ ਲੰਮੇ ਸਮੇਂ ਤੋਂ ਘਰ ਬੈਠੇ ਆ ਤੇ ਘਰ ਬੈਠ ਕੇ ਇੱਕ ਕਿਸਮ ਤੋਂ ਰਾਜਨੀਤੀ ਤੋਂ ਇੱਕ ਕਿਸਮ ਦਾ ਸੰਨਿਆਸ ਲਿਆ। ਉਹਨਾਂ ਦੇ ਸਿਰ ਤੇ ਨਵਜੋਤ ਸਿੱਧੂ ਜਿਹੜੀ ਉਹ ਸਿਆਸਤ ਕਰਦੇ ਰਹੇ।
ਜਾਂ ਆਪਣੀ ਸ਼ਕਤੀ ਨੂੰ ਵਿਖਾਉਂਦੇ ਰਹੇ ਆ। ਹੁਣ ਇਹ ਸਭ ਕਾਸੇ ਦੇ ਵਿੱਚ ਜਿਹੜੇ ਨਿੱਜੀ ਦੋਸਤ ਮਿੱਤਰ ਨੇ, ਜਿਹੜੇ ਵਿੱਚ ਕਾਂਗਰਸ ਦੇ ਪ੍ਰਧਾਨ ਹੋ ਸਕਦੇ, ਹਾਲਾਂਕਿ ਰਾਜਾ ਵੜਿੰਗ ਕਿਸੇ ਸਮੇਂ ਕਹਿੰਦੇ ਹੁੰਦੇ ਸੀ ਕਿ ਮੈਂ ਇਹਨਾਂ ਦਾ ਡਰਾਈਵਰ ਬਣਨਾ ਚਾਹੁੰਦਾ, ਪਰ ਸਮੇਂ ਦੀਆਂ ਤਲਖੀਆਂ ਨੇ ਵੇਖ ਲਓ ਰਿਸ਼ਤੇ ਜਿਹੜੇ ਨੇ ਕਿੱਧਰ ਦੇ ਕਿੱਧਰ ਲੈ ਆਂਦੇ। ਇਹ ਜਿਹੜੇ ਕਾਂਗਰਸ ਵੱਲੋਂ ਜਿਹੜੇ ਉਮੀਦਵਾਰ ਐਲਾਨੇ ਆ, ਇਹਨਾਂ ਨਾਲ ਵੀ ਨਵਜੋਤ ਸਿੱਧੂ ਦਾ ਕੋਈ ਨਿੱਜੀ ਪੱਧਰ ਤੇ ਕੋਈ ਰਿਸ਼ਤਾ ਹੈ ਨਹੀਂ। ਤਾਂ ਜਦੋਂ ਨਿੱਜੀ ਪੱਧਰ ਤੇ ਕੋਈ ਰਿਸ਼ਤਾ ਹੀ ਨਹੀਂ, ਤੇ ਦੂਸਰੇ ਬੰਨੇ ਨਵਜੋਤ ਸਿੱਧੂ ਬੀਤੇ ਲੰਮੇ ਸਮੇਂ ਤੋਂ ਸਿਆਸਤ ਤੋਂ ਕਿਨਾਰਾ ਕਰਕੇ ਇੱਕ ਕਿਸਮ ਦੇ ਘਰ ਬੈਠੇ ਤੇ ਕਾਂਗਰਸ ਤੋਂ ਵੱਖਰੀ ਲਾਪਤੇ ਹੋਏ ਰਾਹ ਅਪਣਾ ਰਹੇ ਆ, ਤਾਂ ਫਿਰ ਸਿੱਧੂ ਸਾਹਿਬ ਉਹਨਾਂ ਦੇ ਇਹ ਵੀ ਅੱਜ ਜਿਹੜੀ ਗੱਲ ਕਹਿਣੀ ਕਿ ਹਾਂ ਵੀ ਨਿੱਜੀ ਰਿਸ਼ਤਿਆਂ ਨੂੰ ਸਨਮੁਖ ਰੱਖ ਕੇ ਉਹ ਕੰਮ ਕਰਦੇ ਲੱਗਦਾ ਨਹੀਂ। ਦੂਸਰੇ ਬੰਨੇ ਸਿੱਧੂ ਸਾਹਿਬ ਜਿਹੜੀ ਗੱਲ ਕੀਤੀ ਪੰਜਾਬ ਬਚਾਓ ਦੀ ਗੱਲ, ਸੰਵਿਧਾਨ ਬਚਾਓ ਦੀ ਗੱਲ, ਉਦਾਂ ਤਾਂ ਹਰ ਰੋਜ਼ Bhagwant Maan ਨੂੰ ਕਿ ਆ ਤੂੰ ਮੇਰੇ ਨਾਲ ਬਹਿਸ ਕਰ, ਮਾਈਨਿੰਗ ਦਾ ਮੁੱਦਾ, ਬਿਜਲੀ ਦਾ ਮੁੱਦਾ, ਇਸ ਮੁੱਦੇ ਤੇ ਸਰਕਾਰ ਨੂੰ ਘੇਰਦੇ ਜੇ, Bhagwant Maan ਨੂੰ ਘੇਰਦੇ ਜੇ, ਉਦੋਂ ਤਾਂ ਸ਼ਾਇਦ ਤੁਸੀਂ ਪਤਾ ਨਹੀਂ ਇਸ ਕਰਕੇ ਅਖਬਾਰਾਂ ਦੀਆਂ ਸੁਰਖੀਆਂ ਬਟੋਰਨ ਵਾਸਤੇ ਗੱਲ ਕਰਦੇ ਜੇ, ਪਰ ਹਾਂ ਅੱਜ ਉਹ ਸਮਾਂ ਹੈ ਕਿ ਜਦੋਂ ਤੁਸੀਂ ਇਹ ਮੁੱਦੇ ਲੋਕਾਂ ਦੇ ਵਿੱਚ ਉਠਾਓ, ਲੋਕਾਂ ਨੂੰ ਦੱਸੋ, ਕਿਉਂਕਿ ਚੋਣਾਂ ਦਾ ਮਾਹੌਲ ਆ, ਆਪਣੀ ਪਾਰਟੀ ਜਿਸ ਪਾਰਟੀ ਦੇ ਤੁਸੀਂ ਕਹਿ ਰਹੇ ਜੇ ਕਿ ਰਾਹੁਲ ਗਾਂਧੀ ਪ੍ਰਧਾਨ ਹੋ, ਉਸ ਪਾਰਟੀ ਦੇ ਹੱਕ ਵਿੱਚ ਵਿਚਰ ਕੇ ਪੰਜਾਬ ਨੂੰ ਬਚਾਉਣ ਦੀ ਗੱਲ, ਸਰਕਾਰ ਨੂੰ ਭੰਡੋ, ਤਾਂ ਤਾਂ ਤੁਹਾਡੀ ਰਾਜਨੀਤੀ ਦੀ ਸਿਫਤ ਜਿਹੜੀ ਆ ਉਹ ਕੀਤੀ ਜਾਏਗੀ। ਪਰ ਹਾਂ, ਜੇ ਤੁਸੀਂ ਆਪਣੀ ਹੀ ਰਾਜਨੀਤੀ ਨੂੰ ਚਮਕਾਉਣ ਵਾਸਤੇ ਉਸ ਮਾਹੌਲ 'ਚ ਇਹੋ ਜਿਹੀਆਂ ਗੱਲਾਂ ਕਰਦੇ ਜੇ ਜਿੱਥੇ ਇਸ ਦਾ ਕੋਈ ਮੁੱਲ ਹੀ ਨਹੀਂ, ਤਾਂ ਫਿਰ ਸਿੱਧੂ ਸਾਹਿਬ ਤੁਹਾਡੀ ਸਿਆਸਤ ਜਿਹੜੀ ਆ ਕੇਵਲ ਤੇ ਕੇਵਲ ਉਹੀ ਕਹੀ ਜਾ ਸਕਦੀ ਆ ਕਿ ਹਾਂ ਸਿਰਫ ਤੇ ਸਿਰਫ ਆਪਣੇ ਤੱਕ ਸੀਮਿਤ, ਆਪਣੀ ਸਟੇਜ ਤੱਕ ਸੀਮਿਤ ਤੇ ਕੇਵਲ ਆਪਣੇ ਆਪ ਨੂੰ ਦਰਸਾਉਣ ਤੱਕ ਸੀਮਿਤ। ਇਸ ਤੋਂ ਇਲਾਵਾ ਨਵਜੋਤ ਸਿੱਧੂ ਦਾ ਹੋਰ ਕੋਈ ਜਿਹੜੀ ਇਸ ਸੰਦਰਭ 'ਚ ਪ੍ਰਾਪਤੀ ਜਿਹੜੀ ਹੈ ਸਿੱਧੂ ਸਾਹਿਬ ਲੱਗਦੀ ਨਹੀਂ, ਕਿਉਂਕਿ ਜਦੋਂ ਸਮਾਂ ਹੈ ਉਦੋਂ ਤੁਸੀਂ ਕਿਨਾਰਾ ਕਰਕੇ ਘਰ ਬੈਠ ਕੇ, ਜਦੋਂ ਸਮਾਂ ਆ ਖਤਮ ਹੋ ਜਾਂਦਾ ਉਦੋਂ ਤੁਸੀਂ ਬਾਹਰ ਆਣ ਕੇ ਲੋਕਾਂ ਦੇ ਵਿੱਚ ਇੱਕ ਆਪਣੇ ਆਪ ਨੂੰ ਹੀਰੋ ਦੇ ਰੂਪ 'ਚ ਪੇਸ਼ ਕਰਦੇ ਜੇ। ਪੰਜਾਬ ਦੇ ਲੋਕ ਸਿੱਧੂ ਸਾਹਿਬ ਹੁਣ ਨਵਜੋਤ ਸਿੱਧੂ ਦੀ ਵੀ ਸਿਆਸਤ ਨੂੰ ਸਮਝ ਚੁੱਕੇ ਆ, ਰਾਜਾ ਵੜਿੰਗ ਦੀ ਸਿਆਸਤ ਨੂੰ ਵੀ ਚੁੱਕ- ਸਮਝ ਚੁੱਕੇ ਆ ਤੇ ਈਵਨ Bhagwant Maan ਦੀ ਸਿਆਸਤ ਨੂੰ ਸਮਝ ਚੁੱਕੇ ਆ ਕਿ ਇਹ ਕੇਵਲ ਤੇ ਕੇਵਲ ਬਿਆਨਾਂ ਦੇ ਦੇਣ ਉੱਤੇ ਆਪਣੀ ਹੀ ਹੋਂਦ ਨੂੰ ਬਚਾਉਣ ਦੀ ਕਾਰਵਾਈ ਆ, ਅਸਲ ਵਿੱਚ ਕੁਝ ਨਹੀਂ। ਬਾਕੀ ਖੈਰ ਦੇਖੋ ਅਗਲੇ ਦਿਨਾਂ 'ਚ ਕੀ ਹੁੰਦਾ ਜੀ।
ਚਲੋ, ਉਧਰ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੇ ਇੱਕ ਚੋਣ ਜਲਸੇ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਪੰਜਾਬ ਦੀ ਹੱਕੀਂ ਕੀਤੀਆਂ ਨੇ ਔਰ ਆਪਣੀ ਸਰਕਾਰ ਨੂੰ ਵੀ ਜਿਹੜਾ ਉਹ ਸ਼ੀਸ਼ਾ ਜ਼ਰੂਰ ਦਿਖਾਇਆ ਕਿ ਆਹ ਕੁਝ ਚੱਲ ਰਿਹਾ ਭਾਈ ਸਾਡੀ ਸਰਕਾਰ ਦੇ ਅੰਦਰ। ਮੰਤਰੀ ਕੁਲਦੀਪ ਧਾਲੀਵਾਲ ਵੀ ਜਿਹੜਾ ਮੌਜੂਦ ਸੀ। ਖਾਸ ਕਰਕੇ ਨਸ਼ੇ ਦੀ ਉਹਨਾਂ ਨੇ ਗੱਲ ਕੀਤੀ ਕਿ ਪੰਜਾਬ ਪੁਲਿਸ ਜਿਹੜੀ ਨਸ਼ੇ ਤੇ ਕਾਬੂ ਨਹੀਂ ਪਾ ਰਹੀ, ਪੰਜਾਬ ਪੁਲਿਸ ਤਾਂ ਕੋਈ ਖੁਦ ਕਹਿੰਦੇ ਨਸ਼ਾ ਜਿਹੜਾ ਉਹ ਵਿਕਾ ਰਹੀ ਆ। ਔਰ ਕੁਝ ਅਫਸਰ ਜਿਹੜੇ ਉਹ ਦੱਸੇ ਜਾ ਰਹੇ ਆ ਰਾਘਵ ਚੱਢਾ ਦੇ ਕਰੀਬੀ, ਉਹਨਾਂ ਨੇ ਕਿਹਾ ਕਿ ਅੰਮ੍ਰਿਤਸਰ ਦੇ ਵਿੱਚ ਦੋ ਅਫਸਰ ਰਾਘਵ ਚੱਢਾ ਦੇ ਕਰੀਬੀ ਲੱਗੇ ਆ, ਉਹਨਾਂ ਨੇ ਵੀ ਪੂਰਾ ਜਿਹੜੀ ਅੱਤ ਚੱਕੀ ਹੋਈ ਹੈ। ਤਾਂ ਫਿਰ ਕਿਵੇਂ ਦੇਖਦੇ ਹੋ ਕਿ ਹੁਣ ਬੀਜੇਪੀ ਨੇ ਮੁੱਖ ਮੰਤਰੀ Bhagwant Maan ਨੂੰ ਚਿੱਠੀ ਲਿਖੀ, ਉਹ ਕਹਿੰਦੇ ਜੀ ਤੁਹਾਡਾ ਹੀ ਜਿਹੜਾ ਉਹ ਐਮਐਲਏ ਆ ਜਿਹੜਾ ਇਹ ਸਾਰੇ ਇਲਜ਼ਾਮ ਜਿਹੜਾ ਨਸ਼ੇ ਸੰਬੰਧੀ, ਰਾਘਵ ਚੱਢੇ ਦੇ ਸੰਬੰਧੀ ਜਾਂ ਕਹਿ ਲਓ ਕਿ ਦੋ ਅਫਸਰਾਂ ਦੇ ਸੰਬੰਧੀ ਕਹਿੰਦੇ ਇਲਜ਼ਾਮ ਲਾ ਰਿਹਾ, ਤੇ ਫਿਰ ਇਸ ਚੀਜ਼ ਨੂੰ ਸੀਰੀਅਸ ਲੈਂਦਿਆਂ ਇਹ ਤੇ ਕੋਈ ਇਨਕੁਆਇਰੀ ਕਰੋ, ਜਾਂਚ ਬਿਠਾਓ ਤਾਂ ਜੋ ਸੱਚ ਦਾ ਸੱਚ ਹੈ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਜਿਹੜਾ ਉਹ ਸਾਹਮਣੇ ਆਵੇ। ਤਾਂ ਕਹਿੰਦੇ ਏਦਾਂ ਤਾਂ ਫਿਰ ਗੱਲ ਨਹੀਂ ਨਾ ਚੱਲਣੀ ਜਿੱਦਾਂ ਤੁਸੀਂ ਚੁੱਪ ਕਰਕੇ ਬੈਠ ਜਾਂਦੇ ਹੋ। ਹੁਣ ਤਾਂ ਤੁਹਾਡਾ ਹੀ ਬੰਦਾ ਜਿਹੜਾ ਇਲਜ਼ਾਮ ਲਾ ਰਿਹਾ, ਤੇ ਜੇ ਹੁਣ ਬਣਾ ਤੁਸੀਂ ਕੁਝ ਕੀਤਾ ਤਾਂ ਕਹਿੰਦੇ ਮਾਮਲਾ ਫਿਰ ਸ਼ੱਕੀ ਜਾਪੂਗਾ।
ਸੁਖਵਿੰਦਰ ਜੀ, ਜਿਸ ਦਿਨ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾ ਦਾ ਇਹ ਵੀਡੀਓ ਸਾਹਮਣੇ ਆਇਆ, ਅਸੀਂ ਵਿਸਥਾਰ ਸਹਿਤ ਆਪਣੇ ਪ੍ਰੋਗਰਾਮ 'ਚ ਇਹਦੇ ਉੱਤੇ ਚਰਚਾ ਜਿਹੜੀ ਉਹ ਕੀਤੀ ਸੀ। ਉਹਨਾਂ ਦੇ ਵਿੱਚ ਉਹਨਾਂ ਨੇ ਬੜੇ ਗੰਭੀਰ ਇਲਜ਼ਾਮ ਜਿਹੜੇ ਸੀ ਉਹ ਲਾਏ ਸੀ ਰਾਘਵ ਚੱਢਾ ਦੇ ਉੱਤੇ। ਉਹਨਾਂ ਨੇ ਇਹ ਗੱਲ ਕਹੀ ਕਿ ਮੇਰਾ ਫੋਨ ਟੇਪ ਕੀਤਾ ਜਾਂਦਾ ਰਿਹਾ ਤੇ ਜਦੋਂ ਮੇਰੇ ਫੋਨ ਟੇਪ ਸੰਬੰਧੀ ਮੈਂ ਰਾਘਵ ਚੱਢਾ ਨਾਲ ਗੱਲ ਕੀਤੀ ਤਾਂ ਉਸ ਪੁਲਿਸ ਅਫਸਰ ਨੂੰ ਹੀ ਬਦਲ ਦਿੱਤਾ ਗਿਆ ਜਿਹੜਾ ਪੁਲਿਸ ਅਫਸਰ ਨੇ ਇਹਦੇ ਸੰਬੰਧੀ ਉਹਨਾਂ ਨੂੰ ਜਾਣਕਾਰੀ ਦਿੱਤੀ। ਇਸ ਤੋਂ ਅੱਗੇ ਜਾ ਕੇ ਉਹਨਾਂ ਨੇ ਹੋਰ ਜਿਹੜੇ ਇਲਜ਼ਾਮ ਲਾਏ ਸੀ ਕਿ ਨਸ਼ਾ ਜਿਹੜਾ ਆ ਅੰਮ੍ਰਿਤਸਰ ਦੇ ਵਿੱਚ ਇੱਕ ਪੁਲਿਸ ਅਧਿਕਾਰੀ ਦੀ ਸਹਿਮਤੀ ਨਾਲ ਵਿਕਦਾ ਪਿਆ, ਉਹਦੀ ਰਜ਼ਾਮੰਦੀ ਜਾਂ ਉਹਦੇ ਆਪਸੀ ਰਿਸ਼ਤਿਆਂ ਦੇ ਆਧਾਰ ਤੇ ਵਿਕਦਾ ਪਿਆ। ਤਾਂ ਉਹਨਾਂ ਨੇ ਕਿਹਾ ਕਿ ਠੀਕ ਆ ਭਾਈ, ਜੇਕਰ ਇਸ ਨੂੰ ਨਹੀਂ ਕੁਛ ਇਹਦੇ ਖਿਲਾਫ ਕਾਰਵਾਈ ਕਰਨੀ ਤਾਂ ਇਹਨੂੰ ਬਟਾਲੇ ਹੀ ਬਦਲ ਦਿਓ। ਇਹ ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਕੋਡਡ ਬਿਆਨ ਸੀ। ਹੁਣ ਇਸ ਤੋਂ ਮਗਰੋਂ ਕਹਿੰਦੇ ਕਿ ਜਦੋਂ ਉਹ ਉਸ ਪ੍ਰੋਗਰਾਮ 'ਚ ਰੈਲੀ ਦੇ ਵਿੱਚ ਜਦੋਂ ਇਹ ਬਿਆਨ ਦੇ ਰਹੇ ਸੀ, ਉਦੋਂ ਕਹਿੰਦੇ ਕਿ ਕੁਲਦੀਪ ਸਿੰਘ ਧਾਲੀਵਾਲ ਦੇ ਚਿਹਰੇ ਤੇ ਹਾਵ ਭਾਵ ਪੂਰੀ ਤਰ੍ਹਾਂ ਜਿਹੜੇ ਉੱਡੇ ਹੀ, ਪਤਾ ਲੱਗ ਰਿਹਾ ਕਿ ਕੀ ਹੋ ਰਿਹਾ। ਉਸ ਤੋਂ ਮਗਰੋਂ ਸਿੱਧੂ ਸਾਹਿਬ ਹੁਣ ਇਸ ਮੁੱਦੇ ਤੇ ਜਿਹੜੀ ਆ ਵਿਰੋਧੀ ਪਾਰਟੀਆਂ ਨੇ Aam Aadmi Party ਨੂੰ ਘੇਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਇਸ ਤੋਂ ਪਹਿਲਾਂ ਜਿਹੜੇ ਬਨਵਾਰੀ ਲਾਲ ਪੁਰੋਹਿਤ ਨੇ ਪੰਜਾਬ ਦੇ ਰਾਜਪਾਲ, ਉਹ ਹਮੇਸ਼ਾ ਨਸ਼ੇ ਦੇ ਮੁੱਦੇ ਦੇ ਉੱਤੇ ਪੰਜਾਬ ਸਰਕਾਰ ਨੂੰ ਚਿੱਠੀਆਂ ਲਿਖਦੇ ਰਹੇ, ਘੇਰਦੇ ਰਹੇ ਆ। ਉਦੋਂ ਤਾਂ ਚਲੋ ਇਹ ਗੱਲ ਕਹਿੰਦੇ ਰਹੇ ਕਿ ਹਾਂ ਭਈ ਬਨਵਾਰੀ ਲਾਲ ਪੁਰੋਹਿਤ ਭਾਜਪਾ ਦੇ ਨੁਮਾਇੰਦੇ ਆ, ਕੇਂਦਰ ਸਰਕਾਰ ਦੇ ਨੁਮਾਇੰਦੇ ਆ, ਤੇ ਇਸ ਕਰਕੇ ਇਹ Aam Aadmi Party ਦੀ ਸਰਕਾਰ ਨੂੰ ਬਦਨਾਮ ਕਰ ਰਹੇ ਆ। ਪਰ ਹੁਣ Aam Aadmi Party ਦਾ ਹੀ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ ਵਰਗਾ ਸਾਬਕਾ ਆਈ ਪੀ ਐਸ ਅਧਿਕਾਰੀ ਜੇਕਰ ਇਸ ਮੁੱਦੇ ਤੇ, ਨਸ਼ੇ ਦੇ ਮੁੱਦੇ ਤੇ ਆਪਣੀ ਸਰਕਾਰ ਨੂੰ ਘੇਰਦਾ ਔਰ ਬਕਾਇਦਾ ਤੌਰ ਤੇ ਅਫਸਰਾਂ ਦੇ ਨਾਮ ਦੱਸਦਾ, ਤਾਂ ਫਿਰ ਸਿੱਧੂ ਸਾਹਿਬ ਦਾਲ 'ਚ ਕਾਲਾ ਨਹੀਂ, ਫਿਰ ਦਾਲ ਜਿਹੜੀ ਦਾਲ ਜਿਹੜੀ ਪੂਰਨ ਤੌਰ ਤੇ ਕਾਲੀ ਹੈਗੀ ਆ, ਤਾਂ ਫਿਰ ਤਾਂ ਵਿਰੋਧੀਆਂ ਨੇ ਜਿਹੜੇ ਆ ਸਰਕਾਰ ਨੂੰ ਘੇਰਦਾ ਹੀ ਘੇਰਦਾ। ਹੁਣ ਸੁਨੀਲ ਜਾਖੜ ਹੋਣਾ ਨੇ ਵੀ ਚਿੱਠੀ ਜਿਹੜੀ ਲਿਖ ਦਿੱਤੀ ਹੈ, ਪ੍ਰਤਾਪ ਸਿੰਘ ਬਾਜਵਾ ਹੋਣਾ ਨੇ ਵੀ ਇਸ ਮੁੱਦੇ ਦੇ ਉੱਤੇ ਸਰਕਾਰ ਨੂੰ ਘੇਰਿਆ ਔਰ ਇਸ ਗੱਲ ਦੀ ਜਾਂਚ ਦੀ ਮੰਗ ਕੀਤੀ ਹੈ। ਜਾਂਚ ਦੀ ਮੰਗ ਹੋਣੀ ਚਾਹੀਦੀ ਹੈ, ਕਿਉਂਕਿ ਜੇਕਰ ਤੁਹਾਡੀ ਹੀ ਪਾਰਟੀ ਦਾ ਨੇਤਾ, ਤੁਹਾਡੀ ਹੀ ਸੱਤਾਧਾਰੀ ਨੇਤਾ ਵਿਧਾਇਕ ਜਿਹੜਾ ਉਹ ਆਪਣੀ ਹੀ ਸਰਕਾਰ ਦੇ ਉੱਤੇ ਇਹ ਇਲਜ਼ਾਮ ਲਾਉਂਦਾ, ਤਾਂ ਫਿਰ ਉਸ ਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਨਿੱਤਰਨਾ ਚਾਹੀਦਾ। ਤੇ ਜੇਕਰ ਸਰਕਾਰ ਇਸ ਮੁੱਦੇ ਨੂੰ ਠੰਡੇ ਬਸਤੇ ਦੇ ਵਿੱਚ ਪੈਂਦੀ ਆ ਤਾਂ ਫਿਰ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲੀਆ ਨਿਸ਼ਾਨ ਲੱਗੂਗਾ, ਸ਼ੱਕੀ ਸਥਿਤੀਆਂ ਜਿਹੜੀਆਂ ਪੈਦਾ ਹੁੰਦੀਆਂ ਨੇ। ਰਾਘਵ ਚੱਢਾ ਹੁਣੀ ਕਹਿੰਦੇ ਨੇ ਕਿ ਵਿਦੇਸ਼ ਵਿੱਚ ਕੋਈ ਇਲਾਜ ਕਰਾਉਣ ਗਏ ਆ, ਵਾਪਸ ਨਹੀਂ ਆ ਰਹੇ। ਹੁਣ ਦੂਜੇ ਪਾਸੇ ਚੋਣਾਂ ਦਾ ਮਾਹੌਲ ਹੈਗਾ, ਤਾਂ ਇਹੋ ਜਿਹੇ ਮਾਹੌਲ ਦੇ ਵਿੱਚ ਜੇਕਰ ਇੱਕ ਵਿਧਾਇਕ ਆਪਣੀ ਹੀ ਪਾਰਟੀ ਨੂੰ ਨਸ਼ੇ ਦੇ ਮੁੱਦੇ ਤੇ ਘੇਰਦਾ, ਉਹ ਨਸ਼ੇ ਦੇ ਮੁੱਦੇ ਦੇ ਉੱਤੇ ਜਿਹਨੂੰ ਅਰਵਿੰਦ ਕੇਜਰੀਵਾਲ ਕਹਿੰਦਾ ਸੀ ਕਿ ਅਸੀਂ ਹਫ਼ਤੇ 'ਚ ਖਤਮ ਕਰ ਦਾਂਗੇ, ਤੇ ਪਰ ਜੇਕਰ ਹੁਣ ਪੁਲਿਸ ਦੇ ਅਧਿਕਾਰੀ ਪੁਲਿਸ ਦੀ ਮਿਲੀ ਭੁਗਤ ਨਾਲ ਨਸ਼ਾ ਵੇਚ ਰਿਹਾ ਇੱਕ ਇਲਾਕੇ 'ਚ ਔਰ ਉਸ ਪਾਰਟੀ ਦਾ ਵਿਧਾਇਕ, ਸੱਤਾਧਾਰੀ ਧਿਰ ਦਾ ਵਿਧਾਇਕ ਆਪਣੀ ਸਰਕਾਰ ਨੂੰ ਘੇਰਦਾ, ਵਿਰੋਧੀਆਂ ਨੂੰ ਤਾਂ ਗੱਲ ਛੱਡੋ ਸੁਖਵਿੰਦਰ ਜੀ, ਜ਼ਰੂਰੀ ਆ ਕਿ Bhagwant Maan ਹੋਣੀ ਇਹਦੇ ਸੰਬੰਧੀ ਕੋਈ ਨਾ ਕੋਈ ਕਾਰਵਾਈ ਕਰਨ, ਕੋਈ ਨਾ ਕੋਈ ਐਕਸ਼ਨ ਲੈਣ। ਪਰ ਸ਼ਾਇਦ ਉਹਨਾਂ ਦੀ ਇੰਨੀ
ਔਰ ਉਹ ਕੋਈ ਵਿਧਾਇਕ ਵੀ ਆਮ ਨਹੀਂ ਹੈ, ਜਿਹੜਾ ਵਿਧਾਇਕ ਖੁਦ ਵੱਡਾ ਪੁਲਿਸ ਅਫਸਰ ਰਹਿ ਚੁੱਕਿਆ, ਜਿਹੜਾ ਤੱਥਾਂ ਤੋਂ ਬਿਨਾਂ ਗੱਲ ਨਹੀਂ ਕਰਦਾ, ਜਿਹੜਾ ਝੂਠ ਕਦੇ ਬੋਲਦਾ ਨਹੀਂ, ਜਿਹੜਾ ਪੂਰਾ ਇਮਾਨਦਾਰ ਹੈ, ਉਹ ਵਿਧਾਇਕ।
ਬਿਲਕੁਲ, ਉਹ ਵਿਧਾਇਕ ਜਿਹੜਾ ਤਾਂ ਕੁਦਰਤੀ ਹੈ, ਜੇਕਰ ਉਹਦੇ ਸੰਬੰਧੀ ਉਸਨੇ ਇਹ ਸਵਾਲ ਉਠਾਏ ਆ ਤਾਂ ਇਸ ਦੀ ਜਾਂਚ ਹੋਣੀ ਚਾਹੀਦੀ ਆ। ਰਾਜਨੀਤੀ ਨੂੰ ਸਾਈਡ ਤੇ ਕਰ ਦਿਓ, ਕਿਉਂਕਿ Bhagwant Maan ਹੁਣੀ ਹਮੇਸ਼ਾ ਇਹ ਗੱਲ ਕਹਿੰਦੇ ਰਹੇ ਆ, ਅਸੀਂ ਨਸ਼ਾ ਖਤਮ ਕਰਤਾ, ਇਹ ਕਰਤਾ, ਉਹ ਕਰਤਾ। ਪਰ ਜੇਕਰ ਤੁਹਾਡੀ ਹੀ ਪਾਰਟੀ ਦੇ ਵਿਧਾਇਕ ਤੁਹਾਨੂੰ ਇਹ ਸਵਾਲ ਕਰਦੇ ਆ ਤਾਂ ਫਿਰ ਵਿਰੋਧੀ ਧਿਰਾਂ ਵੱਲੋਂ ਜਿਹੜੇ ਕੁਐਸਚਨ ਖਾਸ ਤੌਰ ਤੇ ਸੁਨੀਲ ਜਾਖੜ ਨੇ ਜਿਹੜੇ ਉਠਾਏ, ਤਾਂ ਪ੍ਰਤਾਪ ਸਿੰਘ ਬਾਜਵਾ ਨੇ ਜਿਹੜੇ ਮੁੱਦੇ ਉਠਾਏ ਨੇ ਇਹਦੇ ਸੰਬੰਧੀ, ਉਹਨਾਂ ਦਾ ਜਵਾਬ ਜਿਹੜਾ ਉਹ ਦੇਣਾ ਪਊਗਾ। ਹੁਣ ਕਿਉਂਕਿ ਅਗਲੇ ਦਿਨਾਂ ਦੇ ਵਿੱਚ ਚੋਣਾਂ ਲੜਨੀਆਂ ਹੋਣੀਆਂ, ਲੋਕੀ ਵੀ ਸਵਾਲ ਪੁੱਛਣਗੇ, ਜਿਸ ਤਰੀਕੇ ਨਾਲ Bhagwant Maan ਹੁਣੀ ਕਹਿੰਦੇ ਰਹੇ ਕਿ ਹਾਂ ਵੀ ਤੁਸੀਂ ਸਾਨੂੰ ਸਵਾਲ ਕਰੋ, ਹਾਲਾਂਕਿ ਜਵਾਬ ਤਾਂ ਕਦੇ ਕਿਸੇ ਨੇ ਦਿੱਤਾ ਨਹੀਂ, Bhagwant Maan ਹੁਣੀ ਵੀ ਖੁਦ ਪੱਤਰਕਾਰਾਂ ਦੇ ਕਈ ਵਾਰੀ ਗਲ ਪੈ ਜਾਂਦੇ ਰਹੇ ਆ। ਪਰ ਉਸ ਸਥਿਤੀ ਦੇ ਵਿੱਚ ਜਦੋਂ ਨਸ਼ੇ ਦੇ ਮੁੱਦੇ ਦੇ ਉੱਤੇ ਗੱਲ ਕਰਨਗੇ ਤਾਂ ਫਿਰ Aam Aadmi Party ਦੇ ਉਮੀਦਵਾਰਾਂ ਦੀ ਤੇ ਦੂਜੇ ਪਾਸੇ ਖੁਦ Bhagwant Maan ਹੋਣਾਂ ਦੀ ਜਿਹੜੀ ਸਥਿਤੀ ਆ ਉਹ ਕਸੂਤੀ ਸਥਿਤੀ ਜਿਹੜੀ ਹੋਵੇਗੀ, ਜਿੱਥੇ ਉਹਨਾਂ ਨੂੰ ਇਹ ਗੱਲ ਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਨਿਤਾਰਨਾ ਪਊਗਾ। ਨਹੀਂ ਤਾਂ ਫਿਰ ਲੋਕੀ ਤਾਂ ਉਹੀ ਕਹਿਣਗੇ ਕਿ ਜਿਸ ਤਰੀਕੇ ਨਾਲ ਪਿਛਲੀਆਂ ਸਰਕਾਰਾਂ ਦੇ ਵਿੱਚ ਮੰਤਰੀਆਂ ਵਿਧਾਇਕਾਂ ਦੀ ਮਿਲੀ ਭੁਗਤ ਨਾਲ ਨਸ਼ਾ ਵਿਕਦਾ ਰਿਹਾ, ਉਹ ਵੀ ਉਸੇ ਤਰੀਕੇ ਨਾਲ ਵਿਕ ਰਿਹਾ। ਹੁਣ ਤਾਂ ਵਿਧਾਇਕ ਖੁਦ ਵਿਧਾਇਕ ਨੇ ਜਿਹੜੇ ਇਲਜ਼ਾਮ ਲਾਏ ਨੇ, ਦੇਖੋ ਹੁਣ Bhagwant Maan ਹੁਣ ਇਹਦੇ ਸੰਬੰਧੀ ਕੀ ਐਕਸ਼ਨ ਲੈਂਦੇ ਆ, ਇਹ ਤਾਂ ਹੁਣ ਸੁਖਵਿੰਦਰ ਜੀ ਉਹਨਾਂ ਤੇ ਨਿਰਭਰ ਕਰਦਾ। ਪਰ ਹਾਂ, ਵਿਰੋਧੀ ਧਿਰਾਂ ਨੂੰ ਇੱਕ ਖਾਸ ਤੌਰ ਤੇ ਵੱਡਾ ਹਥਿਆਰ ਜਿਹੜਾ ਆ ਉਹ ਮਿਲ ਗਿਆ ਆ, ਜਿਹੜਾ ਉਹ ਸਰਕਾਰ ਨੂੰ ਖੁੰਡਣਗੇ, ਸਰਕਾਰ ਦੇ ਉੱਤੇ ਜ਼ਰੂਰ ਵਰਤਣਗੇ ਆਉਂਦਿਆਂ ਦਿਨਾਂ ਦੇ ਵਿੱਚ। ਜੀ
ਚਲੋ ਅਣਖ ਸਾਹਿਬ, ਉਧਰ ਕੱਲ ਕਹਿੰਦੇ ਕਿ ਆਪਣੇ ਉਮੀਦਵਾਰਾਂ ਨੂੰ ਸੱਦਿਆ, ਮੰਤਰੀਆਂ ਵਿਧਾਇਕਾਂ ਨੂੰ ਸੱਦਿਆ, ਮੁੱਖ ਮੰਤਰੀ ਨੇ ਮੀਟਿੰਗ ਕੀਤੀ ਹੈ, ਰਣਨੀਤੀ ਕੀ ਬਣਾਈ ਹੈ ਜੀ, ਕੀ ਕੁਝ ਗੱਲਾਂ ਬਾਤਾਂ ਉੱਥੇ ਹੋਈਆਂ?
ਸੁਖਵਿੰਦਰ ਜੀ, ਕੱਲ੍ਹ ਜੀਰਕਪੁਰ ਦੇ ਵਿੱਚ ਸੀ ਜਿਹੜੀ Aam Aadmi Party ਦੇ ਲੋਕ ਸਭਾ ਦੇ ਉਮੀਦਵਾਰ ਹਲਕਾ ਇੰਚਾਰਜ ਤੇ ਵਿਧਾਇਕਾਂ ਦੀ ਮੀਟਿੰਗ, ਤੇ ਉੱਥੇ ਜਿਹੜੇ ਉਮੀਦਵਾਰ ਜਿਹੜੇ ਪੇਸ਼ ਹੋਏ, ਜਦੋਂ ਮੈਂ ਟੀਵੀ ਤੇ ਪ੍ਰੋਗਰਾਮ ਦੇਖ ਰਿਹਾ ਸਾਂ, ਉਹਨਾਂ ਦੇ ਵਿੱਚ ਜ਼ਿਆਦਾ ਜਿਹੜੇ ਉਮੀਦਵਾਰ ਸੀ ਉਹ ਤੇ Bhagwant Maan ਦੇ ਸੋਹਲੇ ਜਿਹੜੇ ਉਹ ਗਾਉਂਦੇ ਪ੍ਰਤੀਤ ਹੋਏ। ਕਸੀਦੇ ਜਿਸ ਤਰ੍ਹਾਂ ਉਹਨਾਂ ਦੀ ਸ਼ਾਨ 'ਚ ਪੜ੍ਹੀਦੇ ਆ, ਉਹ ਉਹਨਾਂ ਨੇ ਪੜ੍ਹਦੇ ਮੈਂ ਸੁਣੇ, ਚਾਹੇ ਉਹ ਪਵਨ ਟਿੰਨੂ ਸੀ ਜਾਂ ਹੋਰ ਜਿਹੜੇ ਖਾਸ ਤੌਰ ਤੇ ਦੂਜੀ ਪਾਰਟੀਆਂ ਚੋਂ ਆਏ, ਉਹਨਾਂ ਨੇ ਇੱਕ ਆਦਰਸ਼ਕ ਰੂਪ ਦੇ ਵਿੱਚ, ਆਦਰਸ਼ਕ ਨੇਤਾ ਦੇ ਰੂਪ ਦੇ ਵਿੱਚ ਕੱਲ੍ਹ Bhagwant Maan ਨੂੰ ਉੱਥੇ ਸਾਬਤ ਕੀਤਾ ਆਪਣੀਆਂ ਗੱਲਾਂ ਬਾਤਾਂ ਦੇ ਵਿੱਚ। ਤਾਂ ਫਿਰ ਜਦੋਂ ਇਹੋ ਜਿਹੇ ਕਸੀਦੇ ਜਾਂ ਇਹੋ ਜਿਹੇ ਸੋਹਲੇ ਗਾਏ ਜਾਣ ਤਾਂ ਫਿਰ ਕੁਦਰਤੀ ਤੌਰ ਤੇ ਮੁੱਖ ਮੰਤਰੀ ਸਾਹਿਬ ਨੇ ਵੀ ਫਿਰ ਆਪਣਾ ਜਿਹੜਾ ਉਹ ਗੁਰ ਜਿਹੜੇ ਉਹ ਦੱਸੇ, ਤੇ ਗੁਰ ਉਹਨਾਂ ਨੇ ਉਹੀ ਦੱਸੇ ਕਿ ਜਿਹੜੇ ਅਰਵਿੰਦ ਕੇਜਰੀਵਾਲ ਹਮੇਸ਼ਾ ਦੱਸਦੇ ਰਹੇ ਆ ਕਿ ਹਾਂ ਵੀ ਜੇ ਤੇ ਵਿਰੋਧੀ ਪਾਰਟੀਆਂ ਦੇ ਲੋਕ ਤੁਹਾਡੇ ਕੋਲ ਆਉਂਦੇ ਆ, ਪੈਸਾ ਦਿੰਦੇ ਆ, ਪੈਸਾ ਤੁਸੀਂ ਆਪਣੇ ਕੋਲ ਰੱਖੋ, ਲక్ష్ਮੀ ਮੋੜਨੀ ਨਹੀਂ ਚਾਹੀਦੀ ਕਿਉਂਕਿ ਇਹ ਪੈਸਾ ਤੁਹਾਡਾ ਹੀ ਆ, ਤੇ ਦੂਜੇ ਪਾਸੇ ਪਰ ਵੋਟ ਜਿਹੜੀ ਆ ਤੁਸੀਂ Aam Aadmi Party ਦੇ ਉਮੀਦਵਾਰਾਂ ਨੂੰ ਪਾਉਣੀ ਹੈ। ਇਹ ਉਹਨਾਂ ਨੇ ਜਿਹੜਾ ਗੁਰ ਆ ਇਹ ਦੱਸਿਆ। ਖੈਰ ਇੱਥੋਂ ਤੱਕ ਤਾਂ ਗੱਲ ਜਿਹੜੀ ਚੱਲਦੀ, ਪਰ ਉਹਨਾਂ ਨੇ ਜਿਹੜਾ ਤੇਰਾਂ ਜ਼ੀਰੋ ਦੇ ਕਨਸੈਪਟ ਨੂੰ ਲੈ ਕੇ ਚੱਲੇ ਆ, ਉਹਨਾਂ ਨੇ ਕਿਹਾ ਕਿ ਤੇਰਾਂ ਜ਼ੀਰੋ ਆਪਾਂ ਪੰਜਾਬ ਦੇ ਵਿੱਚ ਲੈਣੀਆਂ ਨਹੀਂ ਸੀਟਾਂ। ਵਿਧਾਇਕਾਂ ਨੂੰ ਉਹਨਾਂ ਨੇ ਇੰਨੀ ਬੇਨਤੀ ਕੀਤੀ, ਦੂਸਰੇ ਪਰ ਨਿਰਦੇਸ਼ ਜਿਹੜੇ ਦਿੱਤੇ ਉਮੀਦਵਾਰਾਂ ਨੂੰ ਕਿ ਹੇਠਲੇ ਪੱਧਰ ਦੇ ਉੱਤੇ ਜਾ ਕੇ ਹਰ ਲੋਕਾਂ ਨਾਲ ਸਿੱਧਾ ਰਾਬਤਾ ਜਿਹੜਾ ਆ ਉਹ ਕਾਇਮ ਕਰਨਾ, ਤੇ ਨਾਲ ਹੀ ਨਾਲ Bhagwant Maan ਹੋਣਾਂ ਨੇ ਇਹ ਗੱਲ ਕਹੀ ਆ ਕਿ ਉਹ ਹਰ ਲੋਕ ਸਭਾ ਹਲਕੇ ਦੇ ਵਿੱਚ ਖੁਦ ਇੱਕ ਰੈਲੀ ਕਰਨਗੇ, ਜਿੱਥੇ ਜਿਹੜੇ ਆ ਉਹ ਲੋਕਾਂ ਨੂੰ ਉਹਨਾਂ ਦੇ ਨਾਲ ਆਪਣੇ ਨਾਲ ਜਿਹੜਾ ਜੋੜਨ ਦੀ ਕੋਸ਼ਿਸ਼ ਕਰਨਗੇ। ਹੁਣ ਸੋ ਸਾਹਿਬ, ਇਹ ਤਾਂ ਚਲੋ ਉਹਨਾਂ ਦੀਆਂ ਆਪਣੀਆਂ ਗੱਲਾਂ ਨੇ ਕਿ ਜਿਸ ਤਰੀਕੇ ਨਾਲ ਮੀਟਿੰਗਾਂ ਚੱਲਦੀਆਂ ਰਹੀਆਂ ਕਿ ਹੇਠਲੇ ਪੱਧਰ ਤੇ ਜਾ ਕੇ ਤੁਸੀਂ ਸੰਬੰਧ ਸਥਾਪਿਤ ਕਰੋ, ਜਾਂ ਬੂਥ ਪੱਧਰ ਤੇ ਜਾ ਕੇ ਜਿਹੜੀ ਗੱਲਬਾਤ ਕਰਨੀ ਹੈ ਵਲੰਟੀਅਰਸ ਦੀਆਂ ਮੁਸ਼ਕਲਾਂ, ਵਲੰਟੀਅਰਸ ਨੂੰ ਨਾਲ ਤੋਰਨ ਦਾ ਯਤਨ ਕਰੋ ਤਾਂ ਜੋ ਅਸੀਂ ਜਿਹੜੀ ਆ ਉਹ ਆਪਾਂ ਜਿੱਤ ਜਿਹੜੀ ਪ੍ਰਾਪਤ ਕਰ ਸਕੀਏ। ਆਪਣੀ ਪਿੱਠ ਥਾਪੜ ਦੇ ਉਹਨਾਂ ਨੇ ਇਹ ਗੱਲ ਕਹੀ ਕਿ ਹਾਂ, Aam Aadmi Party ਉਹ ਪਾਰਟੀ ਜਿਸ ਨੇ ਤੇਰਾਂ ਉਮੀਦਵਾਰ ਜਿਹੜੇ ਆ ਸਭ ਤੋਂ ਪਹਿਲਾਂ ਐਲਾਨੇ ਆ, ਨਾਲ ਉਹਨਾਂ 'ਚ ਮੰਤਰੀ ਦੀ ਗੱਲ ਕੀਤੀ, ਵਿਧਾਇਕਾਂ ਦੀ ਗੱਲ ਕੀਤੀ। ਸਿੱਧੂ ਸਾਹਿਬ, ਚਲੋ Aam Aadmi Party ਤਾਂ ਬੜੀ ਆਸਵੰਦ ਆ, ਖਾਸ ਤੌਰ ਤੇ Bhagwant Maan ਹੋਣੀ, ਕਿ ਜਿਸ ਤਰੀਕੇ ਨਾਲ ਉਹਨਾਂ ਨੇ ਕੱਲ੍ਹ ਦੇ ਪ੍ਰੋਗਰਾਮ 'ਚ ਜਿਹੜੀਆਂ ਗੁਰ ਜਿਹੜੇ ਦੱਸੇ, ਇਹੋ ਹੀ ਗੁਰ ਦੱਸੇ ਕਿ ਪੈਸਾ ਜਿਹੜਾ ਆਉਂਦਾ ਲੈ ਲਓ, ਪਰ ਸੁਖਵਿੰਦਰ ਜੀ ਗੱਲ ਇਹ ਨਹੀਂ ਹੈ। ਗੱਲ ਤਾਂ ਤੁਹਾਡੇ ਦੋ ਸਾਲਾਂ ਦੀ ਕਾਰਜਗੁਜ਼ਾਰੀ ਦੇ ਉੱਤੇ ਤੁਹਾਡਾ ਇਮਤਿਹਾਨ, ਤੁਹਾਡਾ ਰਿਜ਼ਲਟ ਜਿਹੜਾ ਆਉਣਾ ਉਹ ਤੇਰਾਂ ਜ਼ੀਰੋ ਵੀ ਹੋ ਸਕਦਾ ਤੇ ਜ਼ੀਰੋ ਤੇਰਾਂ ਵੀ ਹੋ ਸਕਦਾ। ਹੁਣ ਉਹਨਾਂ ਗੁਰਮੰਤਰਾਂ ਦੀਆਂ ਗੱਲਾਂ ਜਾਂ ਉਹਨਾਂ ਨੀਤੀਆਂ ਦੀਆਂ ਗੱਲਾਂ ਦਾ ਟਾਈਮ ਜਿਹੜਾ ਉਹ ਨਹੀਂ ਹੈਗਾ, ਉਹ ਟਾਈਮ ਲੰਘ ਗਿਆ, ਕਿਉਂਕਿ ਇਹਨਾਂ ਦੋ ਸਾਲਾਂ ਦੇ ਵਿੱਚ ਤੁਸੀਂ ਬਹੁਤ ਕੁਝ ਅਜਿਹਾ ਕਰ ਸਕਦੇ ਸੀ ਜਿਹੜਾ ਦੋ ਹਜ਼ਾਰ ਬਾਈ ਵਾਲੀ ਸਥਿਤੀਆਂ ਤੁਹਾਡੇ ਹੱਕ ਦੇ ਵਿੱਚ ਨਿੱਤਰਦੀਆਂ, ਪਰ ਸ਼ਾਇਦ ਉਹ ਮੌਕਾ ਤੁਸੀਂ ਖੁੰਝਾ ਲਿਆ, ਸ਼ਾਇਦ ਨਹੀਂ ਮੌਕਾ ਤੁਸੀਂ ਖੁੰਝਾ ਲਿਆ, ਤੁਸੀਂ ਉਹਨਾਂ ਲੋਕਾਂ ਨੂੰ ਆਪਣੇ ਨਾਲ ਨਹੀਂ ਰੱਖ ਸਕੇ ਜਿਨ੍ਹਾਂ ਨੇ ਇੱਕ ਬਦਲਾਵ ਦੇ ਰੂਪ ਦੇ ਵਿੱਚ ਤੁਹਾਨੂੰ ਇੱਥੋਂ ਤੱਕ ਚੁਣ ਕੇ ਲਿਆਂਦਾ ਸੀ। ਖੈਰ, ਵੇਖਣਾ ਹੋਵੇਗਾ ਕਿ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਜਿਹੜੀਆਂ ਇਹ ਬੇਨਤੀਆਂ ਕੀਤੀਆਂ, ਜਿਹੜੀ ਰਣਨੀਤੀ ਬਣਾਈ ਹੈ, ਉਸ ਦੇ ਨਤੀਜੇ ਚਾਰ ਜੂਨ ਨੂੰ ਕਿਹੋ ਜਿਹੇ ਮਿਲਦੇ ਆ, ਤੇਰਾਂ ਜ਼ੀਰੋ ਜਾਂ ਜ਼ੀਰੋ ਤੇਰਾਂ।
ਕੀ ਹੁੰਦਾ
ਜੀ
ਦੱਸ ਦਈਏ ਕਿ ਇੱਕ ਅਗਲੀ ਖਬਰ ਜਿਹੜੀ ਬਹੁਤ ਅਹਿਮ ਹੈ ਅਣਖੀ ਸਾਹਿਬ, ਹਾਈ ਕੋਰਟ ਨੇ ਮਾਈਨਿੰਗ ਦੇ ਮੁੱਦੇ ਤੇ Bhagwant Maan ਸਰਕਾਰ ਨੂੰ ਜੰਮ ਕੇ ਫਟਕਾਰ ਪਾਈ ਹੈ।
ਜੀ
ਇਸ ਤੋਂ ਪਹਿਲਾਂ ਵੀ ਕਈ ਵਾਰ ਮਾਈਨਿੰਗ ਦੇ ਮੁੱਦੇ ਦੇ ਉੱਪਰ ਜਿੱਥੇ ਵਿਰੋਧੀ ਘੇਰਦੇ ਰਹੇ ਆ, ਉੱਥੇ ਹਾਈ ਕੋਰਟ ਪਹਿਲਾਂ ਵੀ ਮਾਈਨਿੰਗ ਦੇ ਮੁੱਦੇ ਤੇ ਜਿਹੜਾ ਉਹ ਫਟਕਾਰ ਪਾ ਚੁੱਕਿਆ ਹੈ। ਹੁਣ ਇੱਕ ਵਾਰ ਫਿਰ ਫਟਕਾਰ ਪਾਈ ਹੈ ਹਾਈ ਕੋਰਟ ਨੇ। ਹੁਣ ਕੀ ਮਸਲਾ ਬਣਿਆ ਜੀ, ਕੀ ਗੱਲਬਾਤ?
ਸੁਖਵਿੰਦਰ ਜੀ, ਮਾਈਨਿੰਗ ਦੇ ਮੁੱਦੇ ਤੇ ਇੱਕ ਆਮ ਵਿਅਕਤੀ ਨੇ ਪਟੀਸ਼ਨ ਜਿਹੜੀ ਪਾਈ ਸੀ ਕਿ ਪੰਜਾਬ ਦੇ ਵਿੱਚ ਜਿਹੜੀ ਮਾਈਨਿੰਗ ਹੋ ਰਹੀ ਆ, ਅਜੇ ਤੱਕ ਦੱਸੋ ਕਿ ਉਹਦੇ ਸੰਬੰਧੀ ਪੰਜਾਬ ਸਰਕਾਰ ਨੇ ਕੀ ਕੀ ਕਾਰਵਾਈ ਜਿਹੜੀ ਕੀਤੀ ਹੈ। ਤਾਂ ਫਿਰ ਹਾਈ ਕੋਰਟ ਨੇ, ਮਾਨਯੋਗ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਪੁੱਛਿਆ ਸੀ ਕਿ ਹਾਂ ਵੀ ਦੱਸੋ ਬੀਤੇ ਦਸਾਂ ਸਾਲਾਂ ਦੇ ਵਿੱਚ ਕੀ ਕੁਝ ਤੁਸੀਂ ਜਿਹੜਾ ਕੁਝ ਹੋਇਆ। ਤਾਂ ਸੁਖਵਿੰਦਰ ਜੀ, ਪੰਜਾਬ ਦੇ ਗ੍ਰਹਿ ਸਕੱਤਰ ਜਿਹੜਾ ਗ੍ਰਹਿ ਮੰਤਰਾਲੇ, ਉਹਨਾਂ ਵੱਲੋਂ ਇੱਕ ਹਲਫਨਾਮਾ ਜਿਹੜਾ ਦਾਇਰ ਕੀਤਾ ਗਿਆ। ਹਲਫਨਾਮੇ ਦੇ ਵਿੱਚ ਕੀਤਾ ਦੱਸਿਆ ਗਿਆ ਕਿ ਪਿਛਲੇ ਦਸਾਂ ਸਾਲਾਂ ਦੇ ਵਿੱਚ ਮਾਈਨਿੰਗ ਦੇ ਮੁੱਦੇ ਤੇ ਸੱਤ ਸੌ ਸਤਾਨਵੇਂ ਬੰਦਿਆਂ ਦੇ ਖਿਲਾਫ ਜਿਹੜੀ ਹੈ ਉਹ ਕਾਰਵਾਈ ਜਿਹੜੀ ਕੀਤੀ ਗਈ ਹੈ, ਸੱਤ ਸੌ ਸਤਾਨਵੇਂ। ਹੁਣ ਤੁਸੀਂ ਦੇਖੋ ਕਿ ਸੱਤ ਸੌ ਸਤਾਨਵੇਂ ਵਿਅਕਤੀਆਂ ਦੇ ਖਿਲਾਫ ਜਿਹੜੀ ਕਾਰਵਾਈ ਹੋਈ, ਤੇ ਅੱਗੋਂ ਹਾਈ ਕੋਰਟ ਨੇ ਇਹ ਵੀ ਗੱਲ ਪੁੱਛੀ ਕਿ ਹਾਂ ਭਈ ਇਹਨਾਂ ਦੇ ਵਿੱਚੋਂ ਬਰੀ ਕਿੰਨੇ ਹੋਏ, ਤੇ ਜੇ ਬਰੀ ਹੋਏ ਤਾਂ ਉਸ ਤੋਂ ਸੰਬੰਧੀ ਫਿਰ ਅਗਲੀ ਕਾਰਵਾਈ ਕੀ ਹੈ। ਹੁਣ ਇਸ ਮੁੱਦੇ ਤੇ ਪੰਜਾਬ ਸਰਕਾਰ ਮੌਜੂਦਾ ਜਿਹੜੀ ਆ ਉਹ ਬੁਰੀ ਤਰ੍ਹਾਂ ਘਿਰ ਗਈ। ਉਹਨਾਂ ਨੇ ਇਹ ਗੱਲ ਕਹੀ ਜੀ ਸੱਤ ਸੌ ਸਤਾਨਵੇਂ ਬੰਦਿਆਂ ਦੇ ਖਿਲਾਫ ਤੇ ਹੋਈ ਆ ਕਾਰਵਾਈ, ਜਿਨ੍ਹਾਂ ਦੇ ਵਿੱਚੋਂ ਦੋ ਵਿਅਕਤੀ ਜਿਹੜੇ ਉਹ ਬਰੀ ਹੋ ਗਏ। ਅੱਛਾ, ਇਹਦੇ ਨਾਲ ਹੀ ਨਾਲ ਪੰਜਾਬ ਸਰਕਾਰ ਨੇ ਇਹ ਵੀ ਗੱਲ ਕੀਤੀ ਕਿ ਵਿਭਾਗ ਨੇ ਇਹ ਫੈਸਲਾ ਕੀਤਾ ਸੀ, ਮਾਈਨਿੰਗ ਵਿਭਾਗ ਨੇ, ਕਿ ਜੇਕਰ ਕੋਈ ਬੰਦਾ, ਜੇ ਕੋਈ ਮੁਜਰਮ ਜਿਹੜਾ ਉਹ ਬਰੀ ਹੋ ਜਾਂਦਾ ਤਾਂ ਫਿਰ ਜਿਹੜਾ ਜਾਂਚ ਅਧਿਕਾਰੀ ਹੋਊਗਾ ਉਹਦੇ ਖਿਲਾਫ ਐਕਸ਼ਨ ਕੀਤਾ ਜਾਊਗਾ।
ਤੇ ਜੇ ਜਾਂਚ ਅਧਿਕਾਰੀ ਐਕਸ਼ਨ ਨਹੀਂ ਕਰਦਾ ਤਾਂ ਫਿਰ ਇੱਕ ਕਮੇਟੀ ਹੋਊਗੀ, ਉਹ ਜਿਹੜੀ ਉਸ ਜਾਂਚ ਅਧਿਕਾਰੀ ਦੇ ਖਿਲਾਫ ਐਕਸ਼ਨ ਕਰੂਗੀ। ਤੇ ਜੇਕਰ ਸਟੈਂਡਿੰਗ ਕਮੇਟੀ ਵੀ ਨਹੀਂ ਕਰਦੀ ਜਾਂਚ ਤੇ ਫਿਰ ਸਟੈਂਡਿੰਗ ਕਮੇਟੀ ਦੇ ਜਿਹੜੇ ਮੈਂਬਰ ਆ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਇਹ ਐਫੀਡੇਵਿਟ ਜਿਹੜਾ ਦਿੱਤਾ ਗਿਆ, ਇਸ ਐਫੀਡੇਵਿਟ ਦੀ ਰੋਸ਼ਨੀ ਦੇ ਵਿੱਚ ਪੰਜਾਬ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਫਿਰ ਰੱਜ ਕੇ ਜਿਹੜੀ ਝਾੜ ਆ ਉਹ ਪੰਜਾਬ ਸਰਕਾਰ ਨੂੰ ਪਾਈ ਆ ਕਿ ਤੁਸੀਂ ਦੱਸੋ, ਇੱਕ ਪਾਸੇ ਤਾਂ ਮਾਈਨਿੰਗ ਦੇ ਮੁੱਦੇ ਨੂੰ ਲੈ ਕੇ ਹਰ ਰੋਜ਼ ਖਬਰਾਂ ਜਿਹੜੀਆਂ ਲੱਗਦੀਆਂ ਨੇ, ਸਰਕਾਰ ਚਿੰਤਤ ਨਜ਼ਰ ਆਉਂਦੀ ਹੈ ਔਰ ਬਿਆਨ ਤੁਸੀਂ ਇਹ ਦਿੰਦੇ ਜੇ ਕਿ ਅਸੀਂ ਇਹ ਕਰ ਲਿਆ, ਉਹ ਕਰ ਲਿਆ, ਪਰ ਦੂਜੇ ਪਾਸੇ ਨਜਾਇਜ਼ ਮਾਈਨਿੰਗ ਜਿਹੜੀ ਆ ਉਹ ਰੁਕ ਨਹੀਂ ਰਹੀ ਤੇ ਜਿਹੜੇ ਮੁਜਰਮ ਫੜਦੇ ਆ ਦਸਾਂ ਸਾਲਾਂ 'ਚ ਕੇਵਲ ਸੱਤ ਸੌ ਸਤਾਨਵੇਂ ਬੰਦੇ ਜਿਹੜੇ ਫੜੇ ਨੇ ਤੇ ਦਸਾਂ ਤੇ ਬੀਤਿਆਂ ਦੋ ਸਾਲਾਂ ਦੇ ਵਿੱਚ ਜਦੋਂ ਦੀ Aam Aadmi Party ਦੀ ਸਰਕਾਰ ਬਣੀ ਆ ਉਦੋਂ ਤੋਂ ਲੈ ਕੇ ਹੁਣ ਤੱਕ ਦੱਸੋ ਕੀ ਕਾਰਵਾਈ ਕੀਤੀ, ਤੇ ਕਹਿੰਦੇ ਵਿਭਾਗ ਨੇ ਇਹਦੇ ਸੰਬੰਧੀ ਕੋਈ ਜਾਣਕਾਰੀ ਨਹੀਂ ਦਿੱਤੀ, ਕਹਿੰਦੇ ਜੀ ਇਹਦੀ ਜਾਣਕਾਰੀ ਸਾਡੇ ਕੋਲ ਪਹੁੰਚੀ ਨਹੀਂ। ਹੁਣ ਇਸ ਮੁੱਦੇ ਦੇ ਉੱਤੇ Aam Aadmi Party ਦੀ ਸਰਕਾਰ ਨੂੰ ਮਾਨਯੋਗ ਹਰਿਆਣਾ ਹਾਈ ਕੋਰਟ ਵੱਲੋਂ ਫਟਕਾਰ ਪਾਈ ਗਈ ਹੈ ਕਿ ਉਸ ਤਰੀਕੇ ਦੇ ਨਾਲ ਕੰਮ ਜਿਹੜਾ ਨਹੀਂ ਕੀਤਾ ਜਿਸ ਤਰੀਕੇ ਨਾਲ ਤੁਹਾਨੂੰ ਕਰਨਾ ਚਾਹੀਦਾ ਸੀ, ਤੇ ਨਾਲ ਹੀ ਨਾਲ ਤੁਸੀਂ ਅਦਾਲਤ ਦੀ ਟੇਬਲ ਤੇ ਕੋਰਟ ਦੇ ਵਿੱਚ ਉਹ ਕੁਝ ਜਾਣਕਾਰੀ ਜਿਹੜੀ ਪ੍ਰੋਵਾਈਡ ਜਿਹੜੀ ਹੈ ਨਹੀਂ ਕੀਤੀ ਜਿਹੜੀ ਜਾਣਕਾਰੀ ਤੁਹਾਨੂੰ ਮੰਗੀ ਗਈ ਸੀ। ਖੈਰ, ਅਦਾਲਤ ਨੇ ਹੁਣ ਇਹਦੀ ਤਰੀਕ ਜਿਹੜੀ ਆ ਉਹ ਅਗਲੇ ਮਹੀਨੇ 'ਚ ਜਿਹੜੀ ਜੂਨ ਜਾਂ ਜੁਲਾਈ ਦੇ ਵਿੱਚ ਪਾਤੀ ਆ, ਪਰ ਇਸ ਮੁੱਦੇ ਤੇ ਸਰਕਾਰ ਜਿਹੜੀ ਹੈ ਬੁਰੀ ਤਰ੍ਹਾਂ ਆਪਣਾ ਐਫੀਡੇਵਿਟ ਦੇ ਕੇ ਖੁਦ ਹੀ ਜਿਹੜੀ ਹੈ ਉਹ ਘਿਰ ਗਈ ਹੈ। ਹੁਣ ਦੇਖੋ ਅਗਲੇ ਦਿਨਾਂ 'ਚ ਅਗਲੀ ਤਰੀਕ ਤੇ ਹਾਈ ਕੋਰਟ ਜਿਹੜਾ ਪੰਜਾਬ ਸਰਕਾਰ ਦੇ ਇਸ ਫੈਸਲੇ ਦੇ ਵਿਰੁੱਧ ਕੀ ਫੈਸਲਾ ਜਿਹੜਾ ਲੈਂਦੀ ਹੈਗੀ। ਜੀ।
ਚਲੋ ਅਣਖੀ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਅੱਜ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਖਬਰਾਂ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।